ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਸਰਕਾਰੀ ਨੌਕਰੀ ਕਰ ਰਹੇ ਹੋ, ਸਰਕਾਰੀ ਨੌਕਰੀ ਵਾਲੇ ਤਾਂ ਵੈਸੇ ਹੀ ਦੂਰ ਰਹਿੰਦੇ, ਨਾ ਨਾ ਜੀ ਸਾਡੇ ਅੱਗੇ ਮਾਈਕ ਨਾ ਕਰ ਦਿਓ, ਕਿਤੇ ਸਾਡੀ ਨੌਕਰੀ ਨੂੰ ਖਤਰਾ ਹੋ ਜਾਊਗਾ। ਤੁਸੀਂ ਕਹਿੰਦੇ ਹੋ ਵੀ ਮੈਂ ਧਰਨੇ ਦੀ ਸਪੋਰਟ 'ਚ ਆਇਆ।
ਸਾਡੀ ਪਹਿਲ ਪ੍ਰਾਇੋਰਟੀ ਹੈ ਵੀ ਇੱਥੇ ਜ਼ਰੂਰ ਆਓ, ਆਪਣੇ ਕੰਮਕਾਰ ਛੱਡ ਕੇ ਛੁੱਟੀਆਂ ਲੈ ਕੇ ਆਓ, ਹਾਜ਼ਰੀ ਜ਼ਰੂਰ ਲਓ। ਮੈਂ ਕਾਨੂੰਨ ਚੰਗੀ ਤਰ੍ਹਾਂ ਪੜ੍ਹਿਆ, ਉਹਦੇ ਵਿੱਚ ਇਹ ਹੈ ਵੀ ਜੇਕਰ ਤੁਸੀਂ ਆਪਣੇ ਰਾਈਟਸ ਵਾਸਤੇ ਫਾਈਟ ਕਰਦੇ ਹੋ, ਇਹ ਕੋਈ ਗਲਤ ਕੰਮ ਨਹੀਂ ਹੈਗਾ।
ਕਿਸਾਨ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਸੰਘਰਸ਼ ਕਰ ਰਹੇ ਆ, ਕਿੰਨੀਆਂ ਕੁ ਜਾਇਜ਼ ਸਮਝਦੇ ਹੋ ਉਹਨਾਂ ਮੰਗਾਂ ਨੂੰ?
ਜਦੋਂ ਲਾਗਤ ਵੱਧਦੀ ਹੈ ਕਿਸੇ ਚੀਜ਼ ਦੀ, ਤਾਂ ਫਿਰ ਉੱਥੋਂ ਆਮਦਨ ਹੈ ਜਿਹੜੀ ਜੋ ਘਟਣ ਲੱਗ ਜਾਵੇ ਤਾਂ ਚਿੰਤਾ ਦਾ ਵਿਸ਼ਾ ਹੋ ਜਾਂਦਾ। ਅੱਜ ਵੀ ਤੁਸੀਂ ਦੇਖੋ ਬਹੁਤ ਬਜ਼ੁਰਗ ਨੇ ਇਹੋ ਜਿਹੇ ਸਮਾਜ ਦੇ ਵਿੱਚ ਜਿਹੜੇ ਪੁੱਤਰ ਨੂੰ ਆਪਣੇ ਨੂੰ ਕਹਿੰਦੇ ਨੇ ਵੀ ਖੇਤੀ ਨਾ ਕਰੀ, ਨੌਕਰੀ ਕਰ ਲਾ। ਉਹਦਾ ਕਿਤੇ ਨਾ ਕਿਤੇ ਤਾਂ ਕੋਈ ਕਾਰਨ ਹੈ ਨਾ। ਹੁਣ ਤੁਸੀਂ ਆਪ ਸਿਆਣੇ ਹੋ, ਜਦੋਂ ਕਿਸਾਨ ਆਪਣੀ ਮੂੰਗੀ ਦੀ ਫਸਲ ਲੈ ਕੇ ਜਾਂਦਾ ਲਾਲੇ ਕੋਲ ਦੁਕਾਨ ਤੇ, ਉਹ ਬੱਤੀ ਰੁਪਏ ਨੂੰ ਪੈਂਤੀ ਨੂੰ ਰਹਿ ਜਾਂਦੀ ਹੈ, ਅਤੇ ਜਦੋਂ ਖਰੀਦਣ ਜਾਂਦਾ ਇੱਕ ਸੌ ਵੀਹ ਨੂੰ ਦਿੰਦਾ। ਹੁਣ ਤੁਸੀਂ ਸਟੇਜ ਤੇ ਖੜ ਕੇ ਨਾਰਾ ਦੇ ਦਿਓ ਵੀ ਐਮਐਸਪੀ ਮਿਲੂਗੀ ਜੀ ਅੱਠ ਫਸਲਾਂ ਤੇ, ਉਹ ਗੱਲ ਨਹੀਂ ਬਣਦੀ। ਉੱਪਰੋਂ ਨੋਟੀਫਿਕੇਸ਼ਨ ਹੋਵੇ, ਫਸਲ ਹੈ ਜਿਹੜੀ ਮੰਡੀ ਦੇ ਵਿੱਚ ਵਿਕੇ, ਇਹਦਾ ਰੇਟ ਬੰਨਵਾ ਨਹੀਂ ਹੈਗਾ, ਉਹ ਕਹਿਣ ਦੀ ਗੱਲ ਹੈ, ਉਹ ਕੇਂਦਰ ਨੇ ਤੈਅ ਕਰਨਾ। ਜੇ ਕਿਤੇ ਉਹ ਕਰ ਦੇਣ ਤਾਂ ਇਹ ਬਹੁਤ ਵੱਡੀ ਜਿੱਤ ਹੈ ਜਿਹੜੀ ਇਹ ਮੋਦੀ ਸਰਕਾਰ ਦੀ ਹੋਊਗੀ, ਕਿਸੇ ਹੋਰ ਦੀ ਨਹੀਂ।
ਨੈਸ਼ਨਲ ਮੀਡੀਆ ਦੇ ਉੱਤੇ ਜਦੋਂ ਗੱਲਾਂ ਚੱਲਦੀਆਂ ਤਾਂ ਕਮੈਂਟ ਆਉਂਦੇ ਆ, ਨੈਸ਼ਨਲ ਪੱਧਰ ਤੇ ਦੇਖੀਏ ਤਾਂ ਚਰਚਾਵਾਂ ਹੁੰਦੀਆਂ ਵੀ ਗਵਾਰ ਬੈਠੇ ਆ, ਅਨਪੜ੍ਹ ਬੈਠੇ ਆ, ਤੇ ਤੁਸੀਂ ਅਨਪੜ੍ਹਾਂ ਦੇ ਹੱਕ ਦੇ ਵਿੱਚ ਆ ਗਏ, ਤੁਸੀਂ ਕਹਿੰਦੇ ਮੈਂ ਪੜ੍ਹਿਆ ਲਿਖਿਆ।
ये तो बोलते हैं कि यहाँ पे तो लोग ज़्यादातर जो किसान वो अनपढ़ हैं। मैं कहा नहीं, अनपढ़ है थे, अब नहीं, अब वो पढ़ चुके हैं। अगर पढ़ा तभी उसका बेटा बाहर गया है। ਮੈਂ ਆਪ ਦੇਖਿਆ, ਮੈਂ ਕਾਲਜ ਦੇ ਵਿੱਚ ਨੌਕਰੀ ਕਰਦਾ, ਡਿਊਟੀ ਕਰਦਾ, ਮੈਂ ਦੇਖਿਆ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਛੱਡ ਦੇ, ਬੀਏ ਨਾ ਕਰ, ਤੂੰ ਘਰ ਬਹਿ ਜਾ। ਕਹਿੰਦੇ ਵੀ ਜਿਹਦਾ ਬੱਚਾ ਅੱਜ ਦੇ ਜ਼ਮਾਨੇ 'ਚ ਬਚ ਗਿਆ, ਸਮਝ ਲਓ ਕਹਿੰਦੇ ਉਹਦੇ ਕੋਲ ਬਹੁਤ ਵੱਡੀ ਪ੍ਰਾਪਰਟੀ ਹੈ। ਇਹ ਹਾਲਾਤ ਹੋ ਗਏ।
ਸਵਾਮੀਨਾਥਨ ਨੇ ਜਿਹਾ ਪੰਜਾਬੀਆਂ ਲਈ ਕੀ ਲਿਖਿਆ? ਪੰਜਾਬੀ ਦਾ ਨਾਂ, ਪੰਜਾਬ 'ਚ ਮੱਛੀ ਦੀ ਕੋਈ ਹੈ ਨਹੀਂ ਗੱਲ, ਇੱਥੇ ਤਾਂ ਝੋਨਾ ਕਣਕ ਦੋਹੇ ਚੱਕਰ ਚੱਲ ਰਿਹਾ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ ਵੀ ਬੰਦਾ ਦੱਖਣ 'ਚੋਂ ਆ ਕੇ ਉੱਤਰ ਦੀ ਗੱਲ ਕਰਕੇ ਗਿਆ ਆਪਣੀ। ਅੱਜ ਕਿੰਨੂ ਦਾ ਹਾਲ ਦੇਖ ਲਓ ਤੁਸੀਂ, ਸ਼ਾਇਦ ਇੱਕ ਮੁੰਡਾ ਗੱਲ ਕਰ ਰਿਹਾ ਸੀ ਦੋ ਤਿੰਨ ਰੁਪਏ ਕਿਲੋ ਰਹਿ ਗਿਆ। ਹੁਣ ਜਿਹੜਾ ਵੱਡਾ ਜ਼ਿਮੀਂਦਾਰ ਉਹਨੇ ਤਾਂ ਵੇਚ ਹੀ ਲੈਣਾ, ਉਹਨੇ ਤਾਂ ਜੂਸ ਜਾਸ ਬਣਾ ਕੇ ਕਿਸੇ ਫੈਕਟਰੀ ਨੂੰ ਭੇਜ ਦੇਣਾ, ਪਰ ਮਾਰਿਆ ਕੌਣ ਗਿਆ? ਛੋਟਾ ਬੰਦਾ। ਅਸੀਂ ਆਪਣੇ ਪਿੰਡ ਤੋਂ ਦਸ ਜ਼ਿਮੀਂਦਾਰ ਇਕੱਠੇ ਹੋ ਕੇ ਇੱਕ ਟਰੱਕ ਜਾਂ ਦੋ ਭਰ ਕੇ ਸਿੱਧੇ ਗੁਜਰਾਤ ਲੈ ਜਾਈਏ, ਅਸੀਂ ਵੀ ਅੱਠ ਹਜ਼ਾਰ ਨੂੰ ਵੇਚ ਆਈਏ, ਪਰ ਉਹ ਸੰਭਵ ਨਹੀਂ ਹੈਗਾ। ਇੱਥੇ ਸਰਕਾਰ ਮਦਦ ਕਰ ਸਕਦੇ ਆ, ਪੰਜਾਬ ਸਰਕਾਰ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਫਿਰ ਮੰਨ ਕਿਉਂ ਨਹੀਂ ਰਹੀ? ਤੁਸੀਂ ਤਾਂ ਬੜੀ ਆਸਾਨੀ ਨਾਲ ਕਹਿ ਦਿੱਤਾ ਵੀ ਇਹ ਚੀਜ਼ਾਂ ਇਦਾਂ ਇਦਾਂ ਹੋ ਜਾਵੇ ਤਾਂ ਹੋ ਜਾਵੇ, ਸਰਕਾਰ ਨੂੰ ਕਿਹੜਾ ਘਾਟਾ ਪੈਣ ਲੱਗਿਆ ਇਹਦੇ ਵਿੱਚੋਂ? ਸਰਕਾਰ ਨੂੰ ਕੋਈ ਘਾਟਾ ਪੈਂਦਾ ਹੈ ਜਿਹੜਾ ਉਹ ਮੰਨ ਨਹੀਂ ਰਹੇ?
ਹੁਣ ਜਿਵੇਂ ਕਿਸਾਨ ਕਹਿੰਦਾ ਮੇਰਾ ਕਰਜ਼ਾ ਮਾਫ ਕਰੋ, ਮੈਂ ਇੱਕ ਦਿਨ ਕਿਸੇ ਬੰਦੇ ਨਾਲ, ਬੜੇ ਸੁਲਝੇ ਹੋਏ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਹੋ ਕਿਉਂ ਨਹੀਂ ਰਿਹਾ? ਉਹ ਕਹਿੰਦਾ ਪੰਗਾ ਕੀ ਪੈਣਾ ਹੈ, ਜਦੋਂ ਪੰਜਾਬ ਦੇ ਵਿੱਚ ਕਰਜ਼ਾ ਮਾਫ ਕਰਨਾ ਜਾਂ ਹਰਿਆਣੇ 'ਚ, ਤਾਂ ਸਾਰੇ ਭਾਰਤ 'ਚ ਰੌਲਾ ਪੈ ਜਾਣਾ।
ਉੱਨੀ ਸੌ ਅਠਾਨਵੇਂ ਚ ਬੀਜੇਪੀ ਦੀ ਸਰਕਾਰ ਸੀ, ਇਹਨਾਂ ਨੇ ਸਾਨੂੰ ਕੇ ਸੀ ਸੀ ਦਿੱਤੀ, ਕਿਸਾਨ ਕ੍ਰੈਡਿਟ ਕਾਰਡ, ਜਿਹਨੂੰ ਅੱਜ ਅਸੀਂ ਲਿਮਟ ਕਹਿ ਦਿੰਦੇ ਆ। ਅੱਜ ਆਪਾਂ ਲਿਮਟਾਂ ਦੇ ਉੱਤੇ ਕਿਸਾਨਾਂ ਨੇ ਦੇਖੋ ਕਿੰਨਾ ਕੁਝ ਬਣਾਇਆ, ਬਹੁਤ ਕੁਝ ਬਣਾਇਆ, ਚੀਜ਼ਾਂ ਬਣਾ ਲਈਆਂ, ਘਰ ਬਣਾ ਲਏ, ਕੁੜੀਆਂ ਵਿਆਹਤੀਆਂ।
ਸ਼ੰਭੂ ਬੈਰੀਅਰ ਦੇ ਉੱਤੇ ਖੜੇ ਆ, ਜਿੱਥੇ ਕਿ ਹਰ ਕੋਈ ਕਿਸਾਨੀ ਦੇ ਹੱਕ ਦੇ ਵਿੱਚ ਇਸ ਧਰਨੇ ਨੂੰ ਸਮਰਥਨ ਦੇਣ ਲਈ ਪਹੁੰਚ ਰਿਹਾ। ਬੇਸ਼ੱਕ ਉਹ ਕਿਸਾਨ ਹੈ, ਮਜ਼ਦੂਰ ਹੈ, ਅਧਿਆਪਕ ਹੈ ਜਾਂ ਹੋਰ ਬਹੁਤ ਸਾਰੇ ਕਿੱਤਿਆਂ ਦੇ। ਜਦੋਂ ਸਟੇਜ ਤੋਂ ਨਾਂ ਅਨਾਉਂਸ ਕੀਤਾ ਜਾਂਦਾ ਜਾਂ ਨਾਅਰੇ ਵੀ ਇੱਥੇ ਲਾਏ ਜਾ ਰਹੇ ਆ, ਤਾਂ ਨਾਅਰਾ ਹੁਣ ਇੰਨਾ ਕੁ ਲੰਮਾ ਹੋ ਜਾਂਦਾ ਹੈ ਕਿ ਕਈ ਕਿੱਤੇ ਉਹਦੇ ਵਿੱਚ ਆ ਜਾਂਦੇ ਆ, ਤੇ ਇਸ ਤਰ੍ਹਾਂ ਜਾਪਦਾ ਜਿਵੇਂ ਬਹੁਤ ਸਾਰੇ ਕੰਮ ਕਰਨ ਵਾਲੇ ਲੋਕਾਂ ਦੀ ਇਸ ਧਰਨੇ ਨੂੰ ਸਪੋਰਟ ਹੋਵੇ। ਸੋ ਸਾਡੇ ਨਾਲ ਇਸ ਸਮੇਂ ਇੱਕ ਪ੍ਰੋਫੈਸਰ ਸਾਹਿਬ ਹੈ, ਪ੍ਰੋਫੈਸਰ ਧਰਮਜੀਤ ਸਿੰਘ ਜਲਵੇੜਾ, ਤੇ ਇਹ ਸਰਕਾਰੀ ਕਾਲਜ ਦੇ ਵਿੱਚ ਨੌਕਰੀ ਕਰ ਰਹੇ ਆ, ਫਿਰ ਧਰਨੇ ਦੇ ਵਿੱਚ ਆਏ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਸਰਕਾਰੀ ਨੌਕਰੀ ਕਰ ਰਹੇ ਹੋ, ਸਰਕਾਰੀ ਨੌਕਰੀ ਵਾਲੇ ਤਾਂ ਵੈਸੇ ਹੀ ਦੂਰ ਰਹਿੰਦੇ, ਨਾ ਨਾ ਜੀ ਸਾਡੇ ਅੱਗੇ ਮਾਈਕ ਨਾ ਕਰ ਦਿਓ, ਕਿਤੇ ਸਾਡੀ ਨੌਕਰੀ ਨੂੰ ਖਤਰਾ ਹੋ ਜਾਊਗਾ। ਤੁਸੀਂ ਕਹਿੰਦੇ ਹੋ ਵੀ ਮੈਂ ਧਰਨੇ ਦੀ ਸਪੋਰਟ 'ਚ ਆਇਆ ਤੇ ਖੁੱਲ੍ਹ ਕੇ ਕਹਿ ਰਿਹਾ।
ਤੁਸੀਂ ਕਹਿੰਦੇ ਹੋ ਵੀ ਵੀ ਮਾਈਕ ਦੇ ਅੱਗੇ ਨਹੀਂ ਆਉਂਦੇ, ਸਰਕਾਰੀ ਨੌਕਰੀ ਵਾਲਾ ਤਾਂ ਬਾਈ ਜੀ ਫੋਟੋ ਨਹੀਂ ਖਿਚਾਉਂਦਾ ਅਖਬਾਰ 'ਚ। ਮੈਂ ਬਹੁਤ ਦੇਖੇ ਨੇ ਮਾਸਟਰ ਸਕੂਲਾਂ ਵਾਲੇ। ਮੈਂ ਸਰਕਾਰੀ ਕਾਲਜ 'ਚੋਂ ਬਤੌਰ ਸਹਾਇਕ ਪ੍ਰੋਫੈਸਰ ਅੰਗਰੇਜ਼ੀ, ਜਵਾਹਰ ਲਾਲ ਨਹਿਰੂ ਸਰਕਾਰੀ ਕਾਲਜ, ਪਿੰਡ ਤੂਰਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੈਂ ਤਾਂ ਉਦੋਂ ਵੀ ਸੱਤ ਵਾਰੀ ਦਿੱਲੀ ਦੀ ਸਟੇਜ ਤੋਂ ਬੋਲਿਆ ਦੋ ਹਜ਼ਾਰ ਵੀਹ ਦੇ ਵਿੱਚ, ਅਤੇ ਬੋਲਦੇ ਰਹਾਂਗੇ, ਕਿਉਂਕਿ ਨੌਕਰੀ ਤੋਂ ਪਹਿਲਾਂ ਜਿਸ ਆਮਦਨ ਦੇ ਨਾਲ, ਜਿਸ ਪੈਸੇ ਦੇ ਨਾਲ ਪੜ੍ਹੇ ਆ, ਜਿਸ ਪੈਸੇ ਦੇ ਨਾਲ ਇੱਥੇ ਤੱਕ ਪਹੁੰਚੇ ਆ, ਪੜ੍ਹ ਕੇ, ਫੀਸਾਂ ਭਰ ਕੇ, ਉਹ ਖੇਤ ਚੋਂ ਆਇਆ। ਇਸ ਕਰਕੇ ਡਿਊਟੀ ਬਣ ਜਾਂਦੀ ਹੈ ਸਾਡੀ ਵੀ ਪਹਿਲੇ ਸਟੇਜ ਤੇ ਪਹੁੰਚਿਆ ਜਾਵੇ, ਪਹਿਲੇ ਧਰਨੇ 'ਚ ਪਹੁੰਚਿਆ ਜਾਵੇ। ਇਸ ਕਰਕੇ ਛੁੱਟੀ ਲੈ ਕੇ ਅੱਜ ਆਇਆ। ਉਹ ਧਰਨੇ ਦੇ ਵਿੱਚ ਵੀ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਲੱਗਿਆ ਸੀ, ਮੈਨੂੰ ਚਾਰ ਮਹੀਨੇ ਮਤਲਬ ਸੰਕਟ ਕੱਟਣਾ ਪਿਆ। ਖੈਰੋ ਮੈਂ ਸਹਿ ਗਿਆ। ਮਾਣਯੋਗ ਹਾਈ ਕੋਰਟ ਦੇ ਵਿੱਚ ਹੁਣ ਜਿਹੜਾ ਕੇਸ ਉਹ ਚਲਿਆ ਗਿਆ, ਪਰ ਇਹ ਸਾਡੀ ਪਹਿਲ ਪ੍ਰਾਇੋਰਟੀ ਹੈ ਵੀ ਇੱਥੇ ਜ਼ਰੂਰ ਆਓ, ਆਪਣੇ ਕੰਮਕਾਰ ਛੱਡ ਕੇ ਛੁੱਟੀਆਂ ਲੈ ਕੇ ਆਓ, ਹਾਜ਼ਰੀ ਜ਼ਰੂਰ ਲਵਾਓ।
ਇਹ ਇਹ ਜਿਹੜਾ ਜੇ ਧਰਨਾ ਮੰਨ ਲਓ ਇਹ ਮੰਗਾਂ ਪੰਜਾਬ ਸਰਕਾਰ ਦੇ ਖਿਲਾਫ ਹੁੰਦੀਆਂ ਹੁੰਦੀਆਂ ਖੇਤੀ ਦੀਆਂ, ਫਿਰ ਵੀ ਤੁਸੀਂ ਆ ਜਾਂਦੇ?
ਨਹੀਂ, ਬਿਲਕੁਲ ਆਉਂਦੇ। ਸਰਕਾਰ ਕੋਈ ਹੋਵੇ, ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ, ਉਹਦੇ ਵਿੱਚ ਤੁਸੀਂ ਰਹਿ ਕੇ ਜੇ ਕੋਈ ਕੰਮ ਕਰਦੇ ਤੁਸੀਂ ਗਲਤ ਨਹੀਂ। ਮੈਂ ਕਾਨੂੰਨ ਚੰਗੀ ਤਰ੍ਹਾਂ ਪੜ੍ਹਿਆ, ਉਹਦੇ ਵਿੱਚ ਇਹ ਹੈ ਵੀ ਜੇਕਰ ਤੁਸੀਂ ਆਪਣੇ ਰਾਈਟਸ ਵਾਸਤੇ ਫਾਈਟ ਕਰਦੇ ਹੋ, ਇਹ ਕੋਈ ਗਲਤ ਕੰਮ ਨਹੀਂ ਹੈਗਾ। ਜੇ ਤੁਸੀਂ ਗਲਤ ਕੰਮ ਕਰਦੇ ਹੋ, ਨੈਚੁਰਲੀ ਫਿਰ ਉੱਥੇ ਤਾਂ ਆਈਪੀਸੀ ਹੈਗੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪਰਚਾ ਜਾਂ ਕੋਈ ਮੁਕੱਦਮਾ ਪਾ ਕੇ, ਕੇਸ ਪਾ ਕੇ ਬੰਦੇ ਨੂੰ ਦੋਸ਼ੀ ਬਣਾਇਆ ਜਾ ਸਕਦਾ। ਮੈਂ ਦੋਸ਼ੀ ਨਹੀਂ ਹੈਗਾ, ਮੈਂ ਆ ਸਕਦਾ ਇੱਥੇ, ਮੈਂ ਹਫਤੇ ਦੀ ਛੁੱਟੀ ਲੈ ਕੇ ਵੀ ਆ ਸਕਦਾ। ਮੈਂ ਆਪਣੀ ਤਨਖਾਹ ਘਟਾਉਣੀ ਹੈ ਨਾ, ਮੈਂ ਕਿਹੜਾ ਕੋਈ ਕਿਸੇ ਨੂੰ ਕਿਸੇ ਦਾ ਮਿੰਨਤ ਤਰਲਾ ਕਰਕੇ ਆਉਣਾ ਜਾਂ ਕਹਿ ਕੇ ਆਉਣਾ ਵੀ ਯਾਰ ਵੀ ਮੈਂ ਲੁੱਕ ਕੇ ਚੱਲਿਆ। ਮੈਂ ਤਾਂ ਤੁਹਾਡੇ ਸਾਹਮਣੇ Punjabi lok channel ਤੇ ਗੱਲ ਕਰ ਰਿਹਾ, ਮੈਂ ਕਹਿੰਦਾ ਪੂਰਾ ਐਨ ਖਿੱਚ ਕੇ ਆਇਆ।
ਠੋਕ ਵਜਾ ਕੇ ਆਏ ਹੋ।
ਤੁਹਾਡਾ ਚੈਨਲ ਹੈ, ਬਾਬਿਆਂ ਦੀ ਕਿਰਪਾ ਨਾਲ ਰੀਚ ਵੀ ਬਹੁਤ ਹੈ, ਸਭ ਨੇ ਦੇਖ ਲੈਣਾ।
ਬਿਲਕੁਲ। ਤੇ ਹੁਣ ਜੇ ਧਰਨੇ ਦੀ ਗੱਲ ਕਰੀਏ, ਮੋਰਚੇ ਦੀ ਗੱਲ ਕਰੀਏ, ਕਿਸਾਨ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਸੰਘਰਸ਼ ਕਰ ਰਹੇ ਆ, ਕਿੰਨੀਆਂ ਕੁ ਜਾਇਜ਼ ਸਮਝਦੇ ਹੋ ਉਹਨਾਂ ਮੰਗਾਂ ਨੂੰ?
ਬਿਲਕੁਲ ਜਾਇਜ਼ ਨੇ। ਅਰਥ ਸ਼ਾਸਤਰ ਚੰਗੀ ਤਰ੍ਹਾਂ ਪੜ੍ਹਿਆ ਗ੍ਰੈਜੂਏਸ਼ਨ ਦੇ ਵਿੱਚ, ਜਦੋਂ ਲਾਗਤ ਵੱਧਦੀ ਹੈ ਕਿਸੇ ਚੀਜ਼ ਦੀ, ਤਾਂ ਫਿਰ ਉੱਥੋਂ ਆਮਦਨ ਹੈ ਜਿਹੜੀ ਜੋ ਘਟਣ ਲੱਗ ਜਾਵੇ ਤਾਂ ਚਿੰਤਾ ਦਾ ਵਿਸ਼ਾ ਹੋ ਜਾਂਦਾ। ਲੋਕ ਉਸ ਚੀਜ਼ ਨੂੰ ਛੱਡਣਾ ਪਸੰਦ ਕਰਦੇ ਨੇ। ਉਹਦਾ ਨਤੀਜਾ 'ਚ ਇਹ ਨਿਕਲਦਾ ਵੀ about eighty percent, seven to eighty percent of the youth of Punjab, those means people, they have gone to the abroad countries, ਬਾਹਰ ਪਹੁੰਚ ਗਿਆ ਨੌਜਵਾਨ। ਅੱਜ ਵੀ ਤੁਸੀਂ ਦੇਖੋ, ਬਹੁਤ ਬਜ਼ੁਰਗ ਨੇ ਇਹੋ ਜਿਹੇ ਸਮਾਜ ਦੇ ਵਿੱਚ ਜਿਹੜੇ ਪੁੱਤਰ ਨੂੰ ਆਪਣੇ ਨੂੰ ਕਹਿੰਦੇ ਨੇ ਵੀ ਖੇਤੀ ਨਾ ਕਰੀ, ਨੌਕਰੀ ਕਰ ਲਾ। ਉਹਦਾ ਕਿਤੇ ਨਾ ਕਿਤੇ ਤਾਂ ਕੋਈ ਕਾਰਨ ਹੈ ਨਾ। ਛੋਟਾ ਕਿਸਾਨ ਇਹਦੇ ਵਿੱਚ ਮਾਰਿਆ ਗਿਆ, ਪੀੜਿਆ ਗਿਆ, ਵੱਡਾ ਕਿਸਾਨ ਇਹਦਾ ਫਾਇਦਾ ਲੈ ਗਿਆ। ਜਿਵੇਂ ਕੋਈ ਪਾਲਿਸੀ ਬਣਦੀ ਹੈ ਵੀ ਸਬਸਿਡੀ ਦੇਵਾਂਗੇ, ਉਹ ਵੱਡਾ ਕਿਸਾਨ ਆਪਣਾ ਤਾਲਮੇਲ ਬਣਾ ਕੇ, ਆਪਣਾ ਸੰਪਰਕ ਬਣਾ ਕੇ ਲੈ ਜਾਂਦਾ। ਛੋਟਾ ਜਿਹਦੇ ਕੋਲ ਟਰੈਕਟਰ ਵੀ ਨਹੀਂ ਹੈਗਾ, ਉਹਨੂੰ ਸੁਸਾਇਟੀ ਵਾਲਾ ਟਰੈਕਟਰ ਵੀ ਵਰਤਣ ਨੂੰ ਨਹੀਂ ਮਿਲਦਾ। ਮੈਂ ਇਸ ਚੀਜ਼ ਦਾ ਗਵਾਹ ਹਾਂ, ਮੈਂ ਦੇਖਿਆ। ਮੈਂ ਇਹੋ ਜਿਹੇ ਬੰਦੇ ਵੀ ਦੇਖੇ ਨੇ ਜਿਨ੍ਹਾਂ ਨੇ ਸੁਸਾਇਟੀ ਚੋਂ ਚੀਜ਼ਾਂ ਲੈ ਕੇ ਚਲਾ ਕੇ ਆਪਣੀ ਖੇਤੀ ਕਰ ਲਈ। ਛੋਟਾ ਕਿਸਾਨ ਜਿਹੜਾ ਘਰ ਬੈਠਾ, ਜਿਹਦੇ ਵਾਸਤੇ ਬਣੀ ਸੀ, ਉਹ ਵੱਡੇ ਦੀ ਖੇਤੀ ਕਰਕੇ ਉਹਦੇ ਪੈਸੇ ਕਮਾ ਲਏ। ਇਹ ਚੀਜ਼ਾਂ ਨੇ ਜਿਹੜੀਆਂ ਬਰੀਕੀ ਨਾਲ ਦੇਖਣੀਆਂ ਚਾਹੀਦੀਆਂ ਨੇ। M S P, minimum support price, ਇਹ ਸਮੇਂ ਦੀ ਲੋੜ ਹੈ। ਜੇਕਰ ਕ੍ਰੌਪ ਡਿਵਰਸੀਫਿਕੇਸ਼ਨ, ਫਸਲੀ ਵਿਭਿੰਨਤਾ ਲੈ ਕੇ ਆਉਣੇ, ਜਿਹਦਾ ਸਰਕਾਰ ਅਕਸਰ ਨਾਰਾ ਦਿੰਦੀ ਹੈ ਵੀ ਯਾਰ ਜੀਰੀ ਲਾਉਣੀ ਛੱਡੋ, ਜੀਰੀ ਦੇ ਵਿੱਚ ਪਾਣੀ ਦੀ ਖਪਤ ਜ਼ਿਆਦਾ ਹੈ, ਤਾਂ ਉਹਦੇ ਵਾਸਤੇ ਸਾਨੂੰ ਹੋਰ ਫਸਲਾਂ ਤੇ ਐਮਐਸਪੀ ਦੇਣੀ ਪਊ। ਹੁਣ ਤੁਸੀਂ ਆਪ ਸਿਆਣੇ ਹੋ, ਜਦੋਂ ਕਿਸਾਨ ਆਪਣੀ ਮੂੰਗੀ ਦੀ ਫਸਲ ਲੈ ਕੇ ਜਾਂਦਾ ਲਾਲੇ ਕੋਲ ਦੁਕਾਨ ਤੇ, ਉਹ ਬੱਤੀ ਰੁਪਏ ਨੂੰ ਪੈਂਤੀ ਨੂੰ ਰਹਿ ਜਾਂਦੀ ਹੈ, ਅਤੇ ਜਦੋਂ ਖਰੀਦਣ ਜਾਂਦਾ ਇੱਕ ਸੌ ਵੀਹ ਨੂੰ ਦਿੰਦਾ।
ਪੰਜਾਬ ਦੇ ਵਿੱਚ ਤਾਂ ਐਮਐਸਪੀ ਹੈ ਵੀ ਬਹੁਤ ਸਾਰੀਆਂ ਫਸਲਾਂ ਦੇ ਉੱਤੇ।
ਉਹ ਐਮਐਸਪੀ ਇਸ ਤਰ੍ਹਾਂ ਛੋਟੇ ਵੀਰ ਨਹੀਂ ਹੁੰਦੀ। ਐਮਐਸਪੀ ਹੈ ਜਿਹੜੀ, ਉਹਨੂੰ ਕੇਂਦਰ ਤੈਅ ਕਰਦਾ, ਜਿਹੜੀ ਵੱਡੀ ਗੱਲ ਹੈ। ਹੁਣ ਤੁਸੀਂ ਸਟੇਜ ਤੇ ਖੜ ਕੇ ਨਾਰਾ ਦੇ ਦਿਓ ਵੀ ਐਮਐਸਪੀ ਮਿਲੂਗੀ ਜੀ ਅੱਠ ਫਸਲਾਂ ਤੇ, ਉਹ ਗੱਲ ਨਹੀਂ ਬਣਦੀ। ਉੱਪਰੋਂ ਨੋਟੀਫਿਕੇਸ਼ਨ ਹੋਵੇ, ਫਸਲ ਹੈ ਜਿਹੜੀ ਮੰਡੀ ਦੇ ਵਿੱਚ ਵਿਕੇ। ਮੰਡੀ ਦੇ ਵਿੱਚ ਮੈਂ ਤਾਂ ਕਿਤੇ ਮੂੰਗੀ ਦੇਖੀ ਨਹੀਂ। ਇੱਥੇ ਤਾਂ ਲੋਕ ਪਿੰਡਾਂ 'ਚ ਲੱਭਦੇ ਫਿਰਦੇ ਨੇ, ਲੋਕ ਇੱਕ ਦੂਏ ਨੂੰ ਕਹਿੰਦੇ ਨੇ ਵੀ ਕਿਸੇ ਨੇ ਬੀਜਿਆ ਯਾਰ ਕਿੱਲਾ ਖੰਡ, ਘਰ ਵਾਸਤੇ ਲੈ ਲਈਏ। ਤੁਸੀਂ ਵੀ ਦੇਖਿਆ ਹੋਣਾ ਵੀ ਮਾਹਾਂ ਦੀ ਦਾਲ ਬੀਬੀਆਂ ਘਰਾਂ 'ਚ ਕਹਿ ਦਿੰਦੇ ਆ ਵੀ ਤੁਸੀਂ ਤੁਰਦੇ ਫਿਰਦੇ ਹੋ, ਕਿਤੇ ਦੇਖਿਓ ਵੀ ਜੇ ਦਾਲ ਦੂਲ ਹੋਵੇ ਕਿਸੇ ਦੇ। ਜੇ ਮੰਡੀਆਂ 'ਚ ਆ ਜਾਵੇ, ਮੈਂ ਕਹਿੰਦਾ ਇਹਦਾ ਰੇਟ ਘਟ ਜਾਊਗਾ। ਇੱਕ ਸੌ ਵੀਹ ਨੂੰ ਨਹੀਂ, ਇਹ ਚਾਲੀ ਰੁਪਏ ਨੂੰ ਮਿਲਣ ਲੱਗ ਜੂਗੀ, ਤੀਹ ਨੂੰ। ਇਹਦਾ ਰੇਟ ਬੰਨ੍ਹਵਾਂ ਨਹੀਂ ਹੈਗਾ, ਉਹ ਕਹਿਣ ਦੀ ਗੱਲ ਹੈ, ਉਹ ਕੇਂਦਰ ਨੇ ਤੈਅ ਕਰਨਾ। ਜੇ ਕਿਤੇ ਉਹ ਕਰ ਦੇਣ ਤਾਂ ਇਹ ਬਹੁਤ ਵੱਡੀ ਜਿੱਤ ਹੈ ਜਿਹੜੀ ਇਹ ਮੋਦੀ ਸਰਕਾਰ ਦੀ ਹੋਊਗੀ, ਕਿਸੇ ਹੋਰ ਦੀ ਨਹੀਂ।
ਤੇ ਤੁਸੀਂ ਦੱਸਿਆ ਕਿ ਤੁਸੀਂ ਪ੍ਰੋਫੈਸਰ ਹੋ, ਕਿਹੜੀ ਜਿਹੜਾ ਸਬਜੈਕਟ ਹੈ ਤੁਹਾਡਾ?
ਮੇਰਾ ਇੰਗਲਿਸ਼ ਹੈ, ਮੈਂ ਪੀ ਐਚ ਡੀ ਇੰਗਲਿਸ਼ ਹੈ, C T D C O Y D L C F E B Ed ਅਤੇ ਲਾ ਦਾ ਮੈਂ ਸਟੂਡੈਂਟ ਹਾਂ।
ਪਰ ਲੋਕ ਤਾਂ ਇਹ ਵੀ ਕਹਿੰਦੇ ਆ ਬਹੁਤ ਸਾਰੇ, ਹੁਣ ਨੈਸ਼ਨਲ ਮੀਡੀਆ ਦੇ ਉੱਤੇ ਜਦੋਂ ਗੱਲਾਂ ਚੱਲਦੀਆਂ ਤਾਂ ਕਮੈਂਟ ਆਉਂਦੇ ਆ, ਨੈਸ਼ਨਲ ਪੱਧਰ ਤੇ ਦੇਖੀਏ ਤਾਂ ਚਰਚਾਵਾਂ ਹੁੰਦੀਆਂ ਵੀ ਗਵਾਰ ਬੈਠੇ ਆ, ਅਨਪੜ੍ਹ ਬੈਠੇ ਆ, ਤੇ ਤੁਸੀਂ ਅਨਪੜ੍ਹਾਂ ਦੇ ਹੱਕ ਦੇ ਵਿੱਚ ਆ ਗਏ। ਤੁਸੀਂ ਕਹਿੰਦੇ ਮੈਂ ਪੜ੍ਹਿਆ ਲਿਖਿਆ, ਤੁਸੀਂ ਕਿੱਦਾਂ ਇਹਨਾਂ ਦੇ ਹੱਕ 'ਚ ਆ ਗਏ ਫਿਰ?
ਮੈਂ ਜਦੋਂ ਦਿੱਲੀ ਦੀ ਸਟੇਜ ਤੇ ਚੜ੍ਹਿਆ, ਚੌਥੇ ਕੁ ਦਿਨ ਦੀ ਗੱਲ ਹੈ ਇਹ, ਧਰਨਾ ਬੜਾ ਸਿਖਰ ਤੇ ਸੀ, ਚੌਥਾ ਕੁ ਦਿਨ ਹੈ, ਇੱਕ ਲੜਕੀ ਆ ਗਈ ਦਿੱਲੀ ਕਾਲਜ ਦੀ। ਉਹ ਕਹਿੰਦੀ ਮੈਂ ਪੋਸਟ ਗ੍ਰੈਜੂਏਸ਼ਨ ਦੀ ਕੁੜੀ ਆ, ਮੈਂ ਐਮਏ ਹਿਸਟਰੀ ਕਰਦੀ ਆ। ਉਹਦੇ ਹੱਥ 'ਚ ਮਾਈਕ ਸੀ, ਕਹਿੰਦੀ ਮੈਂ ਗੱਲ ਕਰਨੀ ਹੈ। ਤੁਸੀਂ ਵੀ ਜੇ ਉਹ ਸਟੇਜ ਦੇਖੀ ਹੋਵੇ ਤਾਂ ਉਹਦੇ ਪਿੱਛੇ ਪੌੜੀਆਂ ਸੀ ਇੱਕ ਪਾਸੇ ਲੋਹੇ ਦੀਆਂ। ਉਹ ਮੈਂ ਉਹਦੇ ਉੱਪਰ ਬਹਿ ਕੇ, ਕਹਿੰਦੇ ਤੁਹਾਡੀ ਵਾਰੀ ਆਉਣੀ ਹੈ ਹਜੇ। ਮੈਂ ਇੰਨਾ ਚਿਰ 'ਚ ਬੈਠਾ ਤਾਂ ਉਹ ਆ ਗਈ, ਉਹਨੇ ਆ ਕੇ ਮੇਰੇ ਕੁਝ ਗੱਲਾਂ ਕਰੀਆਂ, ਮੈਂ ਅੰਗਰੇਜ਼ੀ 'ਚ ਕੀਤੀ। ਅੱਜ ਵੀ ਮੇਰੀ ਉਹ ਇੰਟਰਵਿਊ ਜਿਹੜੀ ਚੈਨ ਮੇਰੇ Facebook ਪੇਜ ਤੇ ਚੱਲਦੀ ਹੈ। ਉਹਦਾ ਕਾਰ ਮੈਨੂੰ ਕਹਿੰਦੀ ਆਪ तो पढ़े, ਇਹੀ ਕੁਐਸਚਨ ਉਹਨਾਂ ਦਾ ਸੀ, ये तो बोलते हैं कि यहाँ पे तो लोग ज़्यादातर जो किसान वो अनपढ़ हैं। ਮੈਂ ਕਹਿੰਦੀ अनपढ़ है थे, अब नहीं, अब वो पढ़ चुके हैं, अगर पढ़ा तभी उसका बेटा बाहर गया है। अभी किसान वैसे नहीं रहे, ਕਿਸਾਨ ਪੜ੍ਹ ਚੁੱਕੇ हैं। ਮੈਂ ਪੜ੍ਹ ਲਏ ਹੁਣ ਬੀਬੀ, ਉਹ ਗੱਲਾਂ ਨਹੀਂ ਰਹੀਆਂ। ਹੁਣ ਜੇਕਰ ਮੈਂ ਪੜ੍ਹ ਕੇ ਵੀ ਘਰ ਬੈਠਦਾ ਕੁੰਡਾ ਲਾ ਕੇ ਆਪਣੇ ਘਰ ਦਾ, ਅਤੇ ਮੈਂ ਕਹਿੰਦਾ ਵੀ ਮੈਂ ਨਹੀਂ ਜਾਣਾ, ਵੀ ਮੈਂ ਤਾਂ ਬਹੁਤ ਪੜ੍ਹ ਲਿਆ, ਮੈਨੂੰ ਲੱਗਦਾ ਵੀ ਇਹੋ ਜਿਹੀ ਪੜ੍ਹਾਈ ਦਾ ਵੀ ਕੋਈ ਫਾਇਦਾ ਨਹੀਂ।
ਸਰਦਾਰ ਸਾਹਿਬ, ਇੱਕ ਗੱਲ ਦੱਸੋ ਵੀ ਸਿਰਫ ਭਾਸ਼ਾ ਸਿੱਖਣੀ ਬੰਦੇ ਨੂੰ ਗਿਆਨਵਾਨ ਕਰ ਦਿੰਦੀ ਹੈ, ਜੇ ਗਿਆਨ ਕੋਈ ਹੋਰ ਚੀਜ਼ ਹੁੰਦੀ ਆ ਤੇ ਭਾਸ਼ਾ ਹੋਰ ਚੀਜ਼ ਹੁੰਦੀ ਹੈ?
ਨਹੀਂ, ਭਾਸ਼ਾ ਹੋਰ ਚੀਜ਼ ਹੈ। ਭਾਸ਼ਾ ਤੁਸੀਂ ਆਪਣੇ ਪਰਿਵਾਰ ਤੋਂ, ਆਪਣੇ ਵਿਰਸੇ ਚੋਂ ਸਿੱਖਦੇ ਹੋ। ਜਿਹੜਾ ਇੱਕ ਐਜੂਕੇਸ਼ਨ ਹੈ, ਇਹ ਡਿਫਰੈਂਟ ਹੈ। ਐਜੂਕੇਸ਼ਨ ਐਜੂਕੇਸ਼ਨਿਸਟ ਹੈ, ਜਿਹੜਾ ਸਿੱਖਿਅਕ ਬੰਦਾ ਹੈ, ਉਹ ਅਨਪੜ੍ਹ ਵੀ ਹੋ ਸਕਦਾ। ਤੁਸੀਂ ਦੇਖਿਆ ਹੋਣਾ ਕਈ ਵਾਰ ਪਿੰਡਾਂ 'ਚ ਬਜ਼ੁਰਗ ਹੁੰਦੇ ਨੇ, ਪਰ ਗੱਲ ਉਹ ਸਲੀਕੇ ਵਾਲੀ ਕਰਦੇ ਨੇ ਜਿਹੜੀ ਪੜ੍ਹਿਆ ਲਿਖਿਆ ਨਹੀਂ ਕਰ ਸਕਦਾ।
ਮਤਲਬ ਪੜ੍ਹਿਆ ਜ਼ਰੂਰੀ ਨਹੀਂ ਹੁੰਦਾ, ਕੜ੍ਹਿਆ ਜ਼ਰੂਰੀ ਹੁੰਦਾ।
ਕੜ੍ਹਿਆ ਬਹੁਤ ਹੋਣਾ ਬਹੁਤ ਜ਼ਰੂਰੀ ਹੈ। ਪੜ੍ਹਿਆ ਘੱਟ, ਕੜ੍ਹਿਆ ਵਾ ਜ਼ਿਆਦਾ ਹੋਵੇ। ਅਸੀਂ ਵੀ ਫੀਲਡ 'ਚ ਫਿਰੇ, ਚੌਦਾਂ ਪ੍ਰਾਈਵੇਟ ਕਾਲਜਾਂ 'ਚ ਡਿਊਟੀ ਕੀਤੀ, ਪੰਦਰਵਾਂ ਹੁਣ ਸਰਕਾਰੀ ਹੈ, ਸੱਤ ਸਾਲ ਇੱਥੇ ਮੈਨੂੰ ਹੋ ਗਏ। ਜਿਹੜਾ ਬੰਦਾ ਫੀਲਡ 'ਚ ਫਿਰਦਾ ਉਹ ਸਿੱਖਦਾ ਜ਼ਰੂਰ ਹੈ। ਉਹ ਫਿਰ ਚਾਹੇ ਅਨਪੜ੍ਹ ਵੀ ਹੋਵੇ, ਉਹ ਖੱਟ ਕਾਫੀ ਕੁਝ ਲੈਂਦਾ ਲੋਕਾਂ ਨੂੰ ਪੜ੍ਹ ਕੇ ਜਾਂ ਠੋਕਰਾਂ ਖਾ ਕੇ ਕਹਿ ਲਓ। ਅੱਜ ਇਸ ਚੀਜ਼ ਦੀ ਬਹੁਤ ਵੱਡੀ ਲੋੜ ਹੈ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਦੇ ਖੇਤ ਬਚਾਉਣ ਦੀ ਲੋੜ ਹੈ, ਪੰਜਾਬ ਦਾ ਜਵਾਨ, ਪੰਜਾਬ ਦੀ ਨਸਲ ਅਤੇ ਫਸਲ ਬਚਾਉਣ ਦੀ ਲੋੜ ਹੈ। ਚਿੱਟੇ ਨੇ ਘਰਾਂ ਦੇ ਘਰਾਂ ਦੇ ਘਰ ਖਾਲੀ ਕਰਤੇ, ਅੱਜ ਮਾਤਾਵਾਂ ਰੋਂਦੀਆਂ ਨੇ। ਅੱਜ ਮਾਂ ਇਹ ਕਹਿੰਦੀ ਹੈ ਬੱਚੇ ਨੂੰ, ਕਹਿੰਦੀ ਵੀ ਪੜ੍ਹਨ ਨਾ ਜਾਈਂ। ਮੈਂ ਆਪ ਦੇਖਿਆ, ਮੈਂ ਕਾਲਜ ਦੇ ਵਿੱਚ ਨੌਕਰੀ ਕਰਦਾ, ਡਿਊਟੀ ਕਰਦਾ, ਮੈਂ ਦੇਖਿਆ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਛੱਡ ਦੇ, ਬੀਏ ਨਾ ਕਰ, ਤੂੰ ਘਰ ਬਹਿ ਜਾ। ਕਹਿੰਦੇ ਵੀ ਜਿਹਦਾ ਬੱਚਾ ਅੱਜ ਦੇ ਜ਼ਮਾਨੇ 'ਚ ਬਚ ਗਿਆ, ਸਮਝ ਲਓ ਕਹਿੰਦੇ ਉਹਦੇ ਕੋਲ ਬਹੁਤ ਵੱਡੀ ਪ੍ਰਾਪਰਟੀ ਹੈ। ਇਹ ਹਾਲਾਤ ਹੋ ਗਏ।
ਹੁਣ ਤੁਸੀਂ ਆਏ ਹੋ ਇੱਥੇ ਧਰਨੇ ਦੇ ਸਮਰਥਨ ਦੇ ਵਿੱਚ, ਕਿਸਾਨਾਂ ਦੇ ਹੱਕ 'ਚ ਆਏ ਹੋ। ਤੁਸੀਂ ਤਾਂ ਸਿੱਖਿਆ ਜਿਹੜੀ ਦੇ ਰਹੇ ਹੋ ਬੱਚਿਆਂ ਨੂੰ, ਉਹ ਤਾਂ ਇੰਗਲਿਸ਼ ਦੀ ਦੇ ਰਹੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਵੀ ਹੈਗਾ ਮੰਗਾਂ ਕਿਹੜੀਆਂ ਹੈ, ਸਵਾਮੀਨਾਥਨ ਦੀ ਰਿਪੋਰਟ ਕੀ ਹੈ ਜਾਂ ਐਮਐਸਪੀ ਕੀ ਹੁੰਦੀ ਹੈ? ਇਹ ਤਾਂ ਕਹਿੰਦੇ ਲੌਜੀਕਲ ਗੱਲਾਂ, ਇਹ ਤਾਂ ਟੈਕਨੀਕਲ ਗੱਲਾਂ, ਇਹ ਤਾਂ ਤੁਸੀਂ ਸਿੱਖਿਆ ਜਿਹੜੀ ਹੈ ਭਾਸ਼ਾਈ ਸਿੱਖਿਆ ਦੇਣ ਵਾਲੇ ਕੀ ਜਾਣੋ ਇਹਦੇ ਬਾਰੇ?
ਨਹੀਂ, ਮੈਂ ਅੰਗਰੇਜ਼ੀ ਵਾਲਾ ਤਾਂ ਜ਼ਿਆਦਾ ਪੜ੍ਹਦਾ ਸਮਾਂ ਤੋਂ। ਸਵਾਮੀਨਾਥਨ ਆਏ ਸਾਊਥ ਇੰਡੀਆ ਤੋਂ ਸੀ ਨਾ, ਉੱਤਰ ਦੱਖਣੀ ਭਾਰਤ ਚੋਂ। ਉਹਨਾਂ ਦਾ ਜੋ ਵੀ ਲਿਖਿਆ ਪਹਿਲਾਂ ਅੰਗਰੇਜ਼ੀ 'ਚ ਲਿਖਿਆ, ਬਾਅਦ 'ਚੋਂ ਫਿਰ ਸਾਡੀਆਂ ਜਿਹੜੀਆਂ ਖੇਤਰੀ ਖੇਤਰੀ ਭਾਸ਼ਾਵਾਂ 'ਚ ਆਇਆ। ਇਸ ਕਰਕੇ ਮੈਂ ਤੁਹਾਨੂੰ ਬਹੁਤ ਡੀਪਲੀ ਪੜ੍ਹਿਆ। ਸਵਾਮੀਨਾਥਨ ਦੱਖਣ ਭਾਰਤ ਚੋਂ ਆਉਂਦਾ, ਜਿੱਥੇ ਮੱਛੀ ਦੀ ਖੇਤੀ ਜ਼ਿਆਦਾ, ਖੇਤੀ ਤੋਂ ਭਾਵ ਮੇਰਾ ਕਿੱਤਾ ਜ਼ਿਆਦਾ, ਉਤਪਾਦਨ ਜ਼ਿਆਦਾ ਹੈ, ਮਤਲਬ ਉਹ ਜ਼ਿਆਦਾ ਉਹਨਾਂ ਨੂੰ ਵੇਚਿਆ ਜਾਂਦਾ ਹੈ, ਤਲਾਅ ਚੋਂ ਕੱਢ ਕੇ ਵੇਚਿਆ ਜਾਂਦਾ।
ਉਤਪਾਦਨ ਉਤਪਾਦਨ
ਇਹ ਇੱਕ ਉੱਥੇ ਟ੍ਰੈਂਡ ਹੈ, ਇੱਕ ਆਕੂਪੇਸ਼ਨ ਹੈ। ਸਾਡੀ ਕੀ ਹੈ? ਜੀਰੀ ਅਤੇ ਕਣਕ, ਝੋਨਾ ਜਾਂ ਕਪਾਹ। ਉਹਨੇ
ਸਵਾਮੀਨਾਥਨ ਨੇ ਜਿਹਾ ਪੰਜਾਬੀਆਂ ਲਈ ਕੀ ਲਿਖਿਆ? ਪੰਜਾਬੀ ਦਾ ਨਾਂ, ਪੰਜਾਬ 'ਚ ਮੱਛੀ ਦੀ ਕੋਈ ਹੈ ਨਹੀਂ ਗੱਲ, ਇੱਥੇ ਤਾਂ ਝੋਨਾ ਕਣਕ ਦੋਹੇ ਚੱਕਰ ਚੱਲ ਰਿਹਾ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ ਵੀ ਬੰਦਾ ਦੱਖਣ ਚੋਂ ਆ ਕੇ ਉੱਤਰ ਦੀ ਗੱਲ ਕਰਕੇ ਗਿਆ ਆਪਣੀ ਨਾਰਥ ਦੀ ਇੰਡੀਆ ਦੀ, ਜਿੱਥੇ ਕਣਕ ਤੇ ਜੀਰੀ ਜ਼ਿਆਦਾ ਹੈ। ਇਹਦਾ ਮਤਲਬ ਉਹਨੇ ਸਟੱਡੀ ਕੀਤੀ। ਹੁਣ ਤੁਸੀਂ ਸਟੱਡੀ ਨੂੰ ਕਿਵੇਂ ਕਹਿ ਦੋਗੇ ਵੀ ਤੂੰ ਅੰਗਰੇਜ਼ੀ ਪੜ੍ਹਿਆ, ਤੂੰ ਕਿਸਾਨਾਂ ਬਾਰੇ ਨਹੀਂ ਜਾਣਦਾ? ਆ ਗਈ ਨਾ ਗੱਲ। ਉਹ ਬੰਦਾ ਤਾਮਿਲਨਾਡੂ ਤੋਂ ਉੱਠ ਕੇ ਆ ਕੇ ਉਰੇ ਦੀ ਗੱਲ ਕਰ ਗਿਆ। ਮੈਂ ਤਾਂ ਯਾਰ ਇੱਥੇ ਸਰਹੰਦ ਕੋਲ ਹੀ ਬੈਠਾ, ਮੈਂ ਤਾਂ ਸ਼ੰਭੂ ਆ ਸਕਦਾ। ਇਸ ਕਰਕੇ ਉਹਨੇ ਬਹੁਤ ਵਧੀਆ ਗੱਲ ਕਰੀ ਸੀ। ਉਹ ਕਹਿੰਦਾ ਭਾਈ ਲਾਗਤ ਵੱਧ ਗਈ, ਜੀਰੀ ਦੀ ਜਿਹੜੀ ਕੀਮਤ ਹੈ ਤੇ ਕਣਕ ਦੀ ਉਹ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ ਹੋਣੀ ਚਾਹੀਦੀ ਹੈ ਜੇ ਕਿਸਾਨ ਬਚਾਉਣਾ ਹੈ। ਮੈਂ Facebook ਪੇਜ ਤੇ ਇੱਕ ਵੀਡੀਓ ਅਪਲੋਡ ਕੀਤੀ, ਬਹੁਤ ਲੋਕਾਂ ਨੇ ਪਸੰਦ ਕੀਤੀ ਹੈ, ਪਰ ਕਮੈਂਟ ਬੜੇ ਉਹਦੇ ਵਿੱਚ।
ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹਾਂ ਸਵਾਲ ਮੈਂ ਵੀ ਤੁਹਾਨੂੰ ਕਰ ਲੈਣਾ ਵੀ ਜੇ ਜੀਰੀ ਦੀ ਕੀਮਤ, ਕਣਕ ਦੀ ਕੀਮਤ ਪੰਜ ਹਜ਼ਾਰ ਤੱਕ ਚੱਲ ਗਈ, ਜਿਹੜਾ ਮਜ਼ਦੂਰ ਵਰਗ ਆ ਫਿਰ ਉਹਦੀਆਂ ਦਿਹਾੜੀਆਂ ਵੀ ਉੱਥੇ ਜਾਣਗੀਆਂ। ਹਰ ਬੰਦਾ ਸਮਰੱਥ ਹੋਊਗਾ ਆਟਾ ਖਰੀਦਣ ਦੇ, ਕਣਕ ਖਰੀਦਣ ਦੇ, ਉਹ ਕਿੱਦਾਂ ਖਾਣਗੇ ਫਿਰ?
ਮੈਂ ਕਹਿੰਦਾ ਵੀ ਬਹੁਤ ਵਧੀਆ ਕੁਐਸਚਨ ਕੀਤਾ। ਇਹ ਮੇਰੇ ਜਿਹੜੇ ਮਜ਼ਦੂਰ ਭਰਾ ਸਾਡੇ, ਉਹ ਭਰਾ ਨੇ ਸਾਡੇ ਬਰਾਬਰ ਦੇ ਨੇ, ਸਾਡੇ ਨਾਲ ਖੜਦੇ ਨੇ, ਸੱਜੀਆਂ ਖੱਬੀਆਂ ਬਾਹਾਂ ਨੇ, ਉਹਨਾਂ ਵਾਸਤੇ ਉਹਨਾਂ ਦੇ ਪ੍ਰਸ਼ਨ ਦਾ ਉੱਤਰ ਹੈ ਇਹ। ਮਤਲਬ ਉਹਨਾਂ ਦੀ ਜਿਹੜੀ ਉਜਰਤ ਹੈ ਸਵਾਮੀਨਾਥਨ ਨੇ ਉਹ ਵੀ ਵਧਾਈ ਸੀ। ਉਹ ਕਹਿੰਦਾ ਵੀ ਜੇ ਕਿਸਾਨ ਦੀ ਉਪਜ ਹੈ ਖੇਤ ਦੇ ਵਿੱਚੋਂ ਸੱਤਰ ਹਜ਼ਾਰ ਹੋ ਗਈ, ਸੱਠ ਹੋ ਗਈ, ਅੱਸੀ ਹੋ ਗਈ, ਤਾਂ ਨਾਲ ਦੀ ਨਾਲ ਜਿਹੜਾ ਵਰਕਰ ਹੈ ਉਹਦੀ ਵੇਜ ਵਧਣੀ ਹੈ, ਉਹ ਘਟਣੀ ਨਹੀਂ, ਇੰਨੀ ਨਹੀਂ ਰਹੂਗੀ ਚਾਰ ਸੌ ਰੁਪਿਆ, ਸਾਢੇ ਚਾਰ ਸੌ, ਪੰਜ ਸੌ, ਉਹ ਬਾਰਾਂ ਸੌ ਤੱਕ ਜਾਣੀ ਆ, ਉਹ ਗਿਆਰਾਂ ਸੌ ਤੱਕ। ਇਹ ਨੈਚੁਰਲ ਹੈ। ਜਦੋਂ ਜਿਹੜਾ ਖੇਤ ਦੇ ਵਿੱਚ ਬਾਈ ਜੀ ਬੰਦਾ ਕਿਸਾਨ ਤਾਂ ਅੱਜ ਘੱਟ ਖੇਤੀ ਕਰਦਾ, ਨੌਕਰ ਟਰੈਕਟਰ ਜ਼ਿਆਦਾ ਚਲਾਉਂਦਾ, ਫਸਲ ਵੀ ਉਹੀ ਵਢਾਉਂਦਾ, ਉਹਨੂੰ ਪਤਾ ਨਹੀਂ ਲੱਗੂਗਾ ਵੀ ਉਤਪਾਦਨ ਵੱਧ ਗਿਆ ਅਤੇ ਰੇਟ ਵੱਧ ਗਿਆ, ਉਹ ਮੰਗੂਗਾ ਨਹੀਂ ਪੈਸੇ, ਨੈਚੁਰਲੀ ਇੱਥੇ ਰੌਲਾ ਪਊਗਾ। ਇਹ ਜਿਹੜੀ ਦਿਹਾੜੀ ਹੈ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਤੱਕ ਜਾਊਗੀ। ਅਤੇ ਜਿਹੜੀ ਗੱਲ ਰਹੀ ਆਟੇ ਦੀ, ਆਟਾ ਬੇਸਿਕ ਕਮੋਡਿਟੀ ਹੈ ਸਾਡੀ ਡੇਲੀ ਯੂਜ਼ ਦੀ, ਇਸ ਕਰਕੇ ਉਹ ਐ ਨਹੀਂ ਵੱਧਦੀ। ਇਸ ਗੱਲ ਵੱਲ ਧਿਆਨ ਦੇਣਾ। ਕਈ ਵਾਰੀ ਹੁੰਦਾ ਵੀ ਪਤਾ ਨਹੀਂ ਜੇ ਤਾਂ ਛੇ ਹਜ਼ਾਰ ਕਹਿ ਰਹੇ ਨੇ, ਪੰਜ ਹਜ਼ਾਰ ਦਾ ਸੀ, ਨਹੀਂ ਐ ਕੁਝ ਨਹੀਂ। ਉਹ ਬੇਸਿਕ ਚੀਜ਼ ਉਹਨੂੰ ਸਾਰੇ ਖਾਂਦੇ ਨੇ, ਉਹਨੂੰ ਯੂਪੀ ਵਾਲਾ ਵੀ ਖਾਂਦਾ, ਉਹਨੂੰ ਦੱਖਣ ਵਾਲਾ ਵੀ ਖਾਂਦਾ, ਉਹਨੂੰ ਸਾਰਾ ਇੰਡੀਆ ਕਿਤੇ ਨਾ ਕਿਤੇ ਰੋਟੀ ਦੇ ਰੂਪ 'ਚ ਜਿਹੜਾ ਅੰਨ ਹੈ, ਇਹ ਕਣਕ ਖਾਧੀ ਜਾਂਦੀ ਹੈ। ਉਹਦਾ ਉਹਦਾ ਰੇਟ ਐ ਨਹੀਂ ਵੱਧਦਾ ਵੀ ਉਹ ਵੀ ਤੁਹਾਨੂੰ ਜੀ ਇੱਕ ਸੌ ਪੰਜਾਹ ਰੁਪਏ ਕਿਲੋ ਮਿਲੂਗਾ, ਉਹ ਤਾਂ ਇੱਥੇ ਇੱਥੇ ਕਿਤੇ ਰਹਿਣਾ, ਕਿਉਂਕਿ ਉਹ ਬੇਸਿਕ ਨੈਸੈਸਿਟੀ ਹੈ ਸਾਡੀ, ਉਹ ਨਹੀਂ ਵਧੂਗੀ। ਕਣਕ ਦਾ ਰੇਟ ਜੇ ਵੱਧ ਜਾਂਦਾ, ਕਿਸਾਨ ਅਤੇ ਮਜ਼ਦੂਰ ਨੂੰ ਫਾਇਦਾ ਹੋਣਾ ਹੈ।
ਤੁਸੀਂ ਇਹਨਾਂ ਗੱਲਾਂ ਨਾਲ ਉਹਨਾਂ ਲੋਕਾਂ ਦੇ ਸਵਾਲਾਂ ਦਾ ਜਵਾਬ ਦੇ ਪਾਏ ਹੋ ਜਿਹੜੇ ਤੁਹਾਨੂੰ ਜਿਹੜੇ ਕਮੈਂਟ ਵੀ ਕਰਦੇ ਆ, ਜਿਹੜੇ ਇਹ ਵੀ ਕਹਿੰਦੇ ਆ ਵੀ ਕਿੱਦਾਂ ਹੋਊਗਾ ਇਹ, ਕਿੱਦਾਂ ਨਹੀਂ ਵਧੂਗਾ, ਇਕਨੋਮੀ ਕਿੱਦਾਂ ਚੱਲਦੀ ਹੈ, ਇਹ ਚੱਕਰ ਕਿੱਦਾਂ ਚੱਲਦਾ?
ਬਿਲਕੁਲ ਸਮਝਾਵਾਂਗੇ। ਹਜੇ ਉਹ ਜਿਹੜਾ ਕੋਈ ਗੱਲ ਕਹੀ ਸੀ ਇੱਕ ਦਿਨ ਪਹਿਲਾਂ ਕਹੀ ਹੈ, ਉਹਦੇ ਵਾਸਤੇ ਸਾਰਾ ਤਿਆਰ ਕੀਤਾ ਮੈਂ ਡਾਟਾ, ਬੈਠ ਕੇ ਗੱਲ ਕਰਨੀ। ਖੈਰ ਤੁਹਾਡਾ ਬੜਾ ਧੰਨਵਾਦ, ਗੱਲ ਤਾਂ ਇੱਥੋਂ ਹੀ ਬਹੁਤ ਵੱਡੇ ਪੱਧਰ ਤੇ ਚਲੀ ਜਾਣੀ ਹੈ ਵੀ ਭਾਈ ਜੇ ਕਣਕ ਦਾ ਰੇਟ ਵੱਧਦਾ, ਜੇ ਜੀਰੀ ਦਾ ਰੇਟ ਵੱਧਦਾ, ਤਾਂ ਆਟੇ ਦਾ ਰੇਟ ਨਹੀਂ ਵਧਣ ਲੱਗਿਆ, ਘਬਰਾਓ ਨਾ। ਇਹ ਉਲਟਾ ਪ੍ਰਸ਼ਨ ਹੈ, ਨੈਗੇਟਿਵ ਵਿਚਾਰ ਬਹੁਤ ਆ ਰਹੇ ਨੇ ਵੀ ਤੁਸੀਂ ਤਾਂ ਮਜ਼ਦੂਰ ਮਾਰਨਾ, ਤੁਸੀਂ ਤਾਂ ਫਲਾਣਾ ਕਰਨਾ। ਈਵਨ ਕਿ ਇੱਥੋਂ ਤੱਕ ਵੀ ਜਿਹੜੀ ਕਮਿਊਨਿਟੀ ਨੂੰ ਅਸੀਂ ਬਿਲੋਂਗ ਕਰਦੇ ਹਾਂ ਉਹਨੂੰ ਵੀ ਕਈਆਂ ਨੇ ਪੁੱਠਾ ਬੋਲਿਆ। ਮੈਂ ਕਿਹਾ ਮੇਰੀ ਗੱਲ ਸੁਣੋ, ਪੁੱਠਾ ਬੋਲਣਾ ਆਪਾਂ ਨੇ ਕਿਉਂ ਬੋਲਣਾ? ਆਪਾਂ ਤਾਂ ਗੱਲ ਸਹੀ ਕਰ ਰਹੇ ਹਾਂ, ਸਪਸ਼ਟ ਕਹਿ ਰਹੇ ਹਾਂ ਵੀ ਭਾਈ ਜੇ ਇਹ ਕਣਕ ਵੱਧਦੀ ਹੈ ਤਾਂ ਇਹ ਨਾ ਸੋਚਿਓ ਵੀ ਆਟੇ ਦਾ ਰੇਟ ਵੱਧ ਜਾਊਗਾ। ਹੁਣ ਸਮਝਾਉਣ ਦਾ ਵੀ ਤਾਂ ਫਿਰ ਸਤਨਾਮ ਕੋਈ ਹੁਣ ਤਰੀਕਾ ਤਾਂ ਕਰਨਾ ਹੀ ਪੈਣਾ ਨਾ। ਉਹ ਗੱਲ ਮੈਂ ਵੀ ਅਪਲੋਡ ਕਰਨੀ ਆ। ਖੈਰ ਤੁਹਾਡਾ ਬੜਾ ਧੰਨਵਾਦ, ਤੁਸੀਂ ਪ੍ਰਸ਼ਨ ਮੈਨੂੰ ਕਰ ਲਿਆ ਇੱਥੇ।
ਤੇ ਗੱਲ ਇਹ ਵੀ ਆ ਵੀ ਜਿਹੜੀਆਂ ਬਹੁਤ ਸਾਰੀਆਂ ਫਸਲਾਂ ਜੇ ਪੰਜਾਬ 'ਚ ਬੀਜੀਆਂ ਨਹੀਂ ਜਾਂਦੀਆਂ, ਕਿਸਾਨ ਤਾਂ ਕਣਕ ਝੋਨੇ ਦੇ ਚੱਕਰ 'ਚੋਂ ਬਾਹਰ ਨਹੀਂ ਨਿਕਲ ਪਾ ਰਿਹਾ, ਇਹੀ ਚੱਕਰ ਚੱਲੀ ਜਾਂਦਾ। ਇਹ ਚੱਕਰ ਮਾਰੂ ਆ ਜਾਂ ਫਾਇਦੇਮੰਦ ਆ? ਕਿਸੇ ਸਮੇਂ ਗ੍ਰੀਨ ਰੈਵੋਲੂਸ਼ਨ ਆਉਂਦਾ ਹੈ ਤਾਂ ਇਹ ਕਿਹਾ ਜਾਂਦਾ ਵੀ ਇਹ ਫਸਲਾਂ ਪੰਜਾਬ ਨੂੰ ਬਚਾਉਣਗੀਆਂ, ਤੇ ਹੁਣ ਜਿਹੜੀ ਮੰਗ ਹੈਗੀ ਆ ਬਹੁਤੀਆਂ ਫਸਲਾਂ ਦੀ ਕੀਤੀ ਜਾਂਦੀ ਹੈ, ਇਹ ਸਾਰੀ ਗੱਲ ਕਿੱਦਾਂ ਚੱਲਦੀ ਹੈ?
ਇਹ ਐਂ ਹੁੰਦਾ, ਉੱਨੀ ਸੌ ਛਿਆਹਠ ਦੇ ਦਹਾਕਿਆਂ 'ਚ ਗ੍ਰੀਨ ਰੈਵੋਲੂਸ਼ਨ ਆਇਆ, ਉਸ ਤੋਂ ਬਾਅਦ ਫਿਰ ਵਾਈਟ ਰੈਵੋਲੂਸ਼ਨ ਵੀ ਆਇਆ, ਦੁੱਧ ਦਾ ਕ੍ਰਾਂਤੀ ਆਈ। ਹੁਣ ਚੱਕਰ ਇਹ ਹੈ ਵੀ ਜਦੋਂ ਤੁਸੀਂ ਇੱਕ ਚੀਜ਼ ਨੂੰ ਬਹੁਤ ਦੇਰ ਤੱਕ ਯੂਜ਼ ਕਰਦੇ ਹੋ, ਫਿਰ ਉਹ ਕਿਤੇ ਨਾ ਕਿਤੇ ਆਪਣਾ ਉਹਦਾ ਸਾਈਡ ਇਫੈਕਟ ਹੋਣਾ ਸ਼ੁਰੂ ਹੁੰਦਾ ਹੈ। ਜਿਵੇਂ ਤੁਸੀਂ ਇੱਕ ਪੇਸਟ ਵਰਤਦੇ ਹੋ, ਇਹ ਵੀ ਮੈਂ ਡਾਕਟਰ ਸੁਜੈਸਟ ਕਰਦੇ ਦੇਖੇ ਨੇ ਵੀ ਪੇਸਟ ਆਪਣਾ ਬਦਲਦੇ ਰਹੋ, ਕੋਈ ਪਤਾ ਨਹੀਂ ਹੁੰਦਾ ਵੀ ਕਿਹੜਾ ਤੁਹਾਡੇ ਦੰਦਾਂ ਨੂੰ ਮਾਫਕ ਹੈ, ਕਿਹੜਾ ਨਹੀਂ, ਅਲਟਰਨੇਟਲੀ ਯੂਜ਼ ਕਰਦੇ ਰਹੋ। ਉਸੇ ਤਰ੍ਹਾਂ ਖੇਤੀ ਦੇ ਵਿੱਚ ਵੀ ਜਿਹੜਾ ਕ੍ਰੌਪ ਡਿਵਰਸੀਫਿਕੇਸ਼ਨ ਹੈ, ਬਹੁਤ ਜ਼ਰੂਰੀ ਹੈ। ਆਪਣੇ ਦਾਦਾ ਜੀ ਨੂੰ ਤੁਹਾਡੇ ਘਰੇ ਹੁਣ, ਪਰਮਾਤਮਾ ਕਰੇ ਤਾਂ ਪੁੱਛਿਓ, ਉਸ ਟਾਈਮ ਮੂੰਗੀ, ਛੋਲੇ ਇਹ ਆਮ ਬੀਜੇ ਜਾਂਦੇ ਸੀ, ਪਰ ਉਸ ਤੋਂ ਬਾਅਦ ਜਦੋਂ ਛਿਆਹਠ ਦੇ ਵਿੱਚ ਝੋਨਾ ਆਇਆ ਅਤੇ ਉਹਦਾ ਰੇਟ ਫਿਕਸ ਹੋ ਗਿਆ, ਉਸ ਤੋਂ ਬਾਅਦ ਫਿਰ ਕਿਸਾਨ ਇਹਨੂੰ ਪੈ ਗਿਆ, ਕਿਉਂਕਿ ਕਿਸਾਨ ਸਿਕਿਉਰਿਟੀ ਚਾਹੁੰਦਾ ਹੈ। ਅੱਜ ਕਿੰਨੂ ਦਾ ਹਾਲ ਦੇਖ ਲਓ ਤੁਸੀਂ, ਸ਼ਾਇਦ ਇੱਕ ਮੁੰਡਾ ਗੱਲ ਕਰ ਰਿਹਾ ਸੀ ਦੋ ਤਿੰਨ ਰੁਪਏ ਕਿਲੋ ਰਹਿ ਗਿਆ। ਹੁਣ ਜਿਹੜਾ ਵੱਡਾ ਜ਼ਿਮੀਂਦਾਰ ਉਹਨੇ ਤਾਂ ਵੇਚ ਹੀ ਲੈਣਾ, ਉਹਨੇ ਤਾਂ ਜੂਸ ਜਾਸ ਬਣਾ ਕੇ ਕਿਸੇ ਫੈਕਟਰੀ ਨੂੰ ਭੇਜ ਦੇਣਾ, ਪਰ ਮਾਰਿਆ ਕੌਣ ਗਿਆ? ਛੋਟਾ ਬੰਦਾ। ਇਸ ਕਰਕੇ ਡਿਵਰਸੀਫਿਕੇਸ਼ਨ ਬਹੁਤ ਜ਼ਰੂਰੀ ਹੈ, ਵਿਭਿੰਨਤਾ। ਉਹਦੇ ਬਿਨਾ ਫਿਰ ਸਾਡਾ ਜਿਹੜਾ ਇਹ ਸਿਸਟਮ ਹੈ ਧਰਤੀ ਹੇਠਲੇ ਪਾਣੀ ਦਾ, ਉਹ ਵਿਗੜੂਗਾ। ਹੁਣ ਅੱਗੇ ਝੋਨਾ ਆ ਰਿਹਾ, ਕਿਸੇ ਨੂੰ ਕੀ ਪਤਾ ਵੀ ਹੁਣ ਪਿੱਛੇ ਮੀਂਹ ਪਏ, ਹੜ੍ਹ ਆਏ ਨੇ ਉੱਨੀ ਸੌ ਬਾਨਵੇਂ ਤੋਂ ਬਾਅਦ, ਕਹਿੰਦੇ ਵੀ ਆਪਾਂ ਨੇ ਦੋ ਹਜ਼ਾਰ ਤੇਈ 'ਚ ਝਟਕਾ ਦੇਖਿਆ। ਹੁਣ ਜੇਕਰ ਉਹ ਪਾਣੀ ਸੰਭਿਆ ਨਹੀਂ, ਉਹਦੇ ਵਾਸਤੇ ਨੈਚੁਰਲ ਰਿਜ਼ਰਵਰਸ ਚਾਹੀਦੇ ਨੇ, ਜਿਵੇਂ ਟੋਭੇ ਹੁੰਦੇ ਨੇ ਪਿੰਡਾਂ 'ਚ। ਹੁਣ ਟੋਭੇ ਵੀ ਘਟ ਗਏ, ਧਰਤੀ 'ਚ ਪਾਣੀ ਜਾ ਨਹੀਂ ਰਿਹਾ, ਧਰਤੀ ਤੇ ਲੱਗ ਚੁੱਕਿਆ ਜੈਕ, ਦੋ ਫੁੱਟ ਤੋਂ ਹੇਠਾਂ ਧਰਤੀ ਤੇ ਜੈਕ ਹੈ, ਪਾਣੀ ਹੇਠਾਂ ਜਾਂਦਾ ਹੀ ਨਹੀਂ। ਨਹੀਂ ਜਿਵੇਂ ਪਿੱਛੇ ਹੜ੍ਹ ਆਇਆ ਸੀ, ਤੁਹਾਡੇ ਹਿਸਾਬ ਨਾਲ ਉਹ ਪਾਣੀ ਦਸ ਸਾਲ ਮੁੱਕ ਸਕਦਾ ਆਉਣ ਵਾਲੇ? ਨਹੀਂ ਮੁੱਕ ਸਕਦਾ, ਲੇਕਿਨ ਉਹ ਡਰੇਨ ਹੋ ਕੇ ਅੱਗੇ ਲੰਘ ਗਿਆ, ਸਿਮਦਾ ਨਹੀਂ, ਥੱਲੇ ਨਹੀਂ ਜਾਂਦਾ।
ਸਿਮਦਾ ਨਹੀਂ।
ਉਹਦੇ ਵਾਸਤੇ ਨੈਚੁਰਲ ਜਿਹੜੇ ਰਿਜ਼ਰਵਾਇਰ ਨੇ, ਜਿਹੜੀ ਸਾਡੀ ਜ਼ਮੀਨ ਹੈ, ਡਾਕਟਰ ਸੁਜੈਸਟ ਕਰਦੇ ਨੇ ਖੇਤੀਬਾੜੀ ਯੂਨੀਵਰਸਿਟੀ ਦੇ ਵੀ ਇਹਨੂੰ ਡੇਢ ਡੇਢ ਦੋ ਦੋ ਫੁੱਟ ਡੂੰਘੇ ਹਲ ਨਾਲ ਪੱਟੋ, ਇਹਨੂੰ ਉਲਟਾਵਾਂ ਦੋ ਵੀ ਤਾਂ ਜੋ ਇਹਦੇ ਥੱਲੇ ਰੋਮ ਖੁੱਲਣ ਅਤੇ ਇਹਦੇ ਵਿੱਚ ਪਾਣੀ ਸਿਮੇ, ਧਰਤੀ 'ਚ ਪਾਣੀ ਦੀ ਘਾਟ ਨਾ ਆਵੇ। ਪਰ ਨਾਲ ਦੀ ਨਾਲ ਸਾਨੂੰ ਜਿਹੜੀ ਬਾਸਮਤੀ ਹੈ, ਜਿਹਦੇ ਪਿੱਛੇ ਮੈਂ ਰਾਜਪੁਰੇ ਮੰਡੀ 'ਚ ਦੋ ਸਾਲ ਲਗਾਤਾਰ ਧਰਨੇ ਲਾਉਂਦਾ ਰਿਹਾ, ਐਤਕੀ ਵੀ ਲਾਇਆ, ਪਿਛਲੇ ਸਾਲ ਵੀ ਲਾਇਆ, ਵੀਰ ਮੇਰੇ ਨਾਲ ਸੀ, ਅਸੀਂ ਉੱਥੇ ਪੂਰਾ ਭਾਅ ਲੈ ਕੇ ਉੱਠੇ ਸੀ, ਅਸੀਂ ਸੜਕ ਜਾਮ ਕੀਤੀ ਸੀ ਕੱਲਿਆਂ ਨੇ। ਹਾਲਾਂਕਿ ਕਿਸਾਨ ਤਾਂ ਆ ਕੇ ਸਾਡੇ ਮੋਢਾ ਫੜ ਕੇ ਖੜ ਗਏ ਸੀ, ਕਹਿੰਦੇ ਪਾਸੇ ਹੋ ਜਾ, ਮੈਂ ਕਿਹਾ ਪਿੱਛੇ ਹੋ ਜਾ, ਕਿਉਂ ਕਿਉਂ ਹਟ ਜਾ, ਤਾਂ ਸਾਨੂੰ ਫਿਰ ਪੂਰਾ ਰੇਟ ਮਿਲਿਆ। ਬਾਸਮਤੀ ਦੇ ਰੇਟ ਤੇ ਮੈਂ ਬੜੇ ਆਰਟੀਕਲ ਲਿਖੇ ਅਖਬਾਰਾਂ 'ਚ ਵੀ ਇਹਦਾ ਰੇਟ ਫਿਕਸ ਕਰੋ, ਸਰਕਾਰ ਇੱਕ ਨਾ ਪੈਮਾਨਾ ਬਣਾ ਦੇਵੇ ਵੀ ਚਾਰ ਹਜ਼ਾਰ ਨੂੰ ਵਿਕਣੀ ਹੈ, ਉਹ ਤੋਂ ਬਾਅਦ ਜੇ ਕਿਸੇ ਦਾ ਚੌਲ ਜ਼ਿਆਦਾ ਵਧੀਆ ਕਿਸੇ ਦੀ ਫਸਲ, ਉਹ ਬੰਦਾ ਬਾਹਠ ਸੌ ਨੂੰ ਵੇਚ ਜਾਵੇ, ਕੋਈ ਦਿੱਕਤ ਨਹੀਂ, ਸਰਕਾਰ ਖਰੀਦ ਲਵੇ।
ਫਿਰ ਭਾਵੇਂ ਅਡਾਨੀ ਅੰਬਾਨੀ ਲੈ ਜਾਣ।
ਨਹੀਂ ਚਲੋ ਮੈਂ ਇਹ ਤਾਂ ਨਹੀਂ ਕਹਿੰਦਾ, ਦੇਖੋ ਜੇ ਮਾਰਕੀਟ ਦੇ ਵਿੱਚ ਸਾਨੂੰ ਇੱਕ ਫਿਕਸ ਪ੍ਰਾਈਸ ਮਿਲ ਗਿਆ, ਹੁਣ ਅੰਬਾਨੀ ਅਡਾਨੀ ਨੇ ਕਿਹੜਾ ਆਪ ਆ ਕੇ ਢੇਰੀ ਤੇ ਬੋਲੀ ਲਾਉਣੀ ਹੈ, ਬੰਦੇ ਹੀ ਭੇਜੂਗਾ, ਭੇਜ ਦੇਵੇ, ਸਾਨੂੰ ਤਾਂ ਰੇਟ ਹੀ ਚਾਹੀਦਾ। ਪਰ ਇਹ ਹੈ ਵੀ ਮਾਰਕੀਟ ਦੇ ਵਿੱਚ ਘੁਸਪੈਠ ਨਾ ਕਰੇ, ਜਿਹੜਾ ਸਰਕਾਰ ਦਾ ਢਾਂਚਾ ਹੈ ਉਹਨੂੰ ਨਾ ਤੋੜੇ। ਜੇ ਸਰਕਾਰੀ ਮੰਡੀ ਖਤਮ ਹੋ ਗਈ ਫਿਰ ਕੰਮ ਵਿਗੜ ਜਾਊਗਾ।
ਤੈਨੂੰ ਲੱਗਦਾ ਵੀ ਕਿਸਾਨ ਵੀ ਹੁਣ ਕਿਸਾਨ ਮੰਡੀਆਂ ਖਾਲੀ ਹੋ ਗਈਆਂ, ਉੱਥੇ ਪ੍ਰਵਾਸੀ ਬੈਠੇ ਆ, ਮੰਡੀ ਤੋਂ ਚੀਜ਼ ਲੈ ਕੇ ਆਉਂਦੇ, ਉੱਥੇ ਵੇਚਦੇ, ਮੁਨਾਫਾ ਖੱਟਦੇ, ਜੇਬਾਂ ਭਰਦੇ, ਘਰ ਚਲ ਜਾਂਦੇ। ਕਿਸਾਨ ਉੱਥੋਂ ਤੋਂ ਕਿਉਂ ਮੋਹ ਭੰਗ ਕਿਉਂ ਹੈ ਕਿਸਾਨ ਦਾ ਮੰਡੀ ਤੋਂ? ਕਿਸਾਨ ਆਪਣੀ ਫਸਲ ਉਗਾ ਕੇ ਦਾਲਾਂ ਪੈਦਾ ਕਰਕੇ ਆਪ ਵੇਚ ਕਿਉਂ ਨਹੀਂ ਸਕਦਾ ਜਦੋਂ ਵੱਡੀਆਂ ਕੰਪਨੀਆਂ ਪ੍ਰੋਡਿਊਸ ਕਰਕੇ ਚੀਜ਼ਾਂ ਆਪ ਵੇਚ ਰਹੀਆਂ?
ਬਿਲਕੁਲ, ਬਹੁਤ ਵੱਡਾ ਤੁਸੀਂ ਕੁਐਸਚਨ ਕੀਤਾ। ਕਿਸਾਨ ਦੇ ਵਿੱਚ ਪੇਸ਼ੈਂਸ ਦੀ ਬਹੁਤ ਘਾਟ ਹੈ। ਅੱਜ ਇੱਕ ਪਰਦੇਸੀ ਬੰਦਾ ਜੇ ਕੁਲਚੇ ਦੀ ਰੇਹੜੀ ਲਾਈ ਖੜਾ, ਮੈਂ ਬਹੁਤ ਨੋਟ ਕਰਦਾ ਬਰੀਕੀ ਨਾਲ, ਉਹ ਬੰਦੇ 'ਚ ਇੰਨਾ ਸੰਜਮ ਹੈ ਵੀ ਉਹ ਚੌਂਕੜੀ ਮਾਰ ਕੇ ਬਹਿ ਜਾਂਦਾ, ਇੱਕ ਵਿਕ ਗਿਆ ਜਾਂ ਦਸ ਵਿਕ ਗਏ, ਦਸ ਕੁਲਚੇ ਵਿਕ ਗਏ, ਵੀਹ ਵਿਕ ਗਏ, ਉਹਨੇ ਕੋਈ ਕਦੇ ਮਾਈਂਡ ਨਹੀਂ ਕਰਨਾ। ਸਾਡਾ ਪੰਜਾਬੀ ਪੇਸ਼ੈਂਸ ਇਹਦੇ ਵਿੱਚ ਘਾਟ ਹੈ। ਉਹ ਤਾਂ ਦੋ ਘੰਟੇ ਘੰਟਾ ਨਾ ਸਮਾਨ ਕੋਈ ਵਿਕੇ, ਮੈਨੂੰ ਲੱਗਦਾ ਵੀ ਉਹ ਕਿਸੇ ਨਾਲ ਝਗੜਾ ਕਰ ਲੂਗਾ।
ਇਹ ਮਤਲਬ ਕਹਿਣ ਤੋਂ ਭਾਵ ਜਿਹੜੀ ਮਾਰਕੀਟਿੰਗ ਹੈ ਉਹ ਪੰਜਾਬ ਦੇ ਕਿਸਾਨ ਨੂੰ ਨਹੀਂ ਕਰਨੀ ਆਈ, ਉਹਦੀ ਮਾਰਕੀਟਿੰਗ ਦੁਕਾਨਾਂ ਵਾਲੇ ਕਰਕੇ ਉਸ ਨੂੰ ਇੱਕ ਕਮਾਊ ਪੁੱਤ ਬਣਾਇਆ ਵਾ ਵੀ ਤੂੰ ਦੱਬੀ ਚੱਲ, ਕਮਾਈ ਚੱਲ। ਜਿਹੜੀ ਬਾਸਮਤੀ ਮੰਡੀਆਂ 'ਚ ਮੈਂ ਚੈਲੰਜ ਇਸ ਚੈਨਲ ਤੇ ਚੈਲੰਜ ਕਰਦਾ, ਜਿਹੜੀ ਬਾਸਮਤੀ ਇਸ ਵਾਰੀ ਮੰਡੀਆਂ 'ਚ ਪੰਜ ਹਜ਼ਾਰ ਬਵੰਜਾ ਸੌ ਨੂੰ ਵਿਕੀ ਹੈ, ਉਹ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਸੱਤ ਹਜ਼ਾਰ ਤੋਂ ਅੱਠ ਹਜ਼ਾਰ ਨੂੰ ਵਿਕੀ ਹੈ। ਡਾਟਾ ਕੱਢ ਲਿਓ। ਮੈਂ ਇੱਕ ਆੜ੍ਹਤੀ ਨੂੰ ਚੈਲੰਜ ਕਰਤਾ ਸੀ, ਉਹ ਮੇਰੀ ਗੱਲ ਦਾ ਜਵਾਬ ਨਹੀਂ ਸੀ ਦੇ ਸਕਿਆ, ਉਹਨੇ ਮੈਨੂੰ ਚੁੱਪ ਕਰਾਤਾ ਕਿਉਂਕਿ ਆਲੇ ਦੁਆਲੇ ਕਿਸਾਨ ਖੜੇ ਸੀ ਉੱਥੇ। ਇਹ ਇਸ ਇਹ ਪੱਕਾ ਇਹ ਹੰਡਰਡ ਪਰਸੈਂਟ ਗਰੰਟੀ ਹੈ। ਸਾਨੂੰ ਕੀ ਚੀਜ਼ ਮਾਰਦੀ ਹੈ? ਜਦੋਂ ਕਿਸਾਨ ਜਾ ਕੇ ਆਪਣੀ ਟਰਾਲੀ ਦਾ ਡਾਲਾ ਮੰਡੀ 'ਚ ਖੋਲਦਾ, ਬਾਸਮਤੀ ਥੱਲੇ ਢੇਰੀ ਕਰਦਾ, ਉਸ ਟਾਈਮ ਆੜ੍ਹਤੀ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਚੱਕ ਕੇ ਲਿਜਾਣ ਜੋਗਾ ਨਹੀਂ, ਫਸ ਗਿਆ, ਬਾਉਂਡ ਹੋ ਗਿਆ। ਮੇਰੇ ਵਰਗਾ ਜਿਹੜਾ ਕਿਰਾਏ ਤੇ ਲੈ ਕੇ ਜਾਂਦਾ ਉਹਦਾ ਜਮਾ ਹੀ ਖਤਮ ਹੈ, ਉਹਨੂੰ ਤਾਂ ਪਤਾ ਵੀ ਇਹ ਕਿਰਾਇਆ ਇਹਨੇ ਹੁਣ ਵਾਪਸ ਜਾਊਗਾ ਤਾਂ ਫੇਰ ਕਿਰਾਇਆ ਦੇਣਾ ਪੈਣਾ, ਵੇਚ ਕੇ ਜਾਊਗਾ। ਜੇ ਸਾਡੇ ਕੋਲ ਵੱਡੇ ਟਰੱਕ ਹੋਣ, ਜੇ ਸਾਡੇ ਕੋਲ ਟਰਾਂਸਪੋਰਟੇਸ਼ਨ ਹੋਣ, ਅਸੀਂ ਆਪਣੇ ਪਿੰਡ ਤੋਂ ਦਸ ਜ਼ਿਮੀਂਦਾਰ ਇਕੱਠੇ ਹੋ ਕੇ ਇੱਕ ਟਰੱਕ ਜਾਂ ਦੋ ਭਰ ਕੇ ਸਿੱਧੇ ਗੁਜਰਾਤ ਲੈ ਜਾਈਏ, ਅਸੀਂ ਵੀ ਅੱਠ ਹਜ਼ਾਰ ਨੂੰ ਵੇਚ ਆਈਏ, ਪਰ ਉਹ ਸੰਭਵ ਨਹੀਂ ਹੈਗਾ। ਇੱਥੇ ਸਰਕਾਰ ਮਦਦ ਕਰ ਸਕਦੀ ਹੈ, ਪੰਜਾਬ ਸਰਕਾਰ ਜੇ ਕੋਈ ਇਹੋ ਜਿਹੀ ਕੋਈ ਪਾਲਿਸੀ ਬਣਾਵੇ ਕਿਸਾਨਾਂ ਦੀ ਫਸਲ, ਮੈਂ ਕਹਿੰਦਾ ਸਰਕਾਰ ਨੂੰ ਵੀ ਬੋਝੇ 'ਚ ਦੇਣ ਦੀ ਲੋੜ ਨਹੀਂ, ਪੇਮੈਂਟ ਵਪਾਰੀ ਦੇ ਦਿਆ ਕਰਨਗੇ ਜਿਹੜੇ ਵੱਡੇ ਨੇ।
ਤੁਹਾਡੇ ਕਹਿਣ ਦਾ ਮਤਲਬ ਵੀ ਐਮਐਸਪੀ ਵੀ ਪੂਰੇ ਭਾਰਤ ਵਿੱਚ ਇੱਕੋ ਜਿਹੀ ਹੋਣੀ ਚਾਹੀਦੀ, ਮੰਡੀਆਂ ਦਾ ਮੁੱਲ ਵੀ ਬਰਾਬਰ ਹੋਣਾ ਚਾਹੀਦਾ ਫਿਰ?
ਬਿਲਕੁਲ ਚਾਹੀਦਾ, ਸਭ ਵਾਸਤੇ ਚਾਹੀਦਾ। ਹੁਣ ਜਿਹੜਾ ਬਿਹਾਰ 'ਚ ਬੰਦਾ ਬੈਠਾ ਫਸਲ ਲਾ ਰਿਹਾ ਉਹਦਾ ਸਰੀਰ ਕਿਹੜਾ ਲੋਹੇ ਦਾ, ਉਹ ਵੀ ਮਾਸ ਦਾ ਹੀ ਬਣਿਆ, ਉਹ ਤਾਂ ਸਮਾਂ ਤੋਂ ਆਪਣੇ ਤੋਂ ਵੀ ਜ਼ਿਆਦਾ ਹੇਠਾਂ ਨੇ ਆਰਥਿਕ ਪੱਧਰ ਤੇ। ਆਪਾਂ ਤਾਂ ਫੇਰ ਵੀ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਵੀ ਜੇ ਕੋਈ ਮੋਬਾਈਲ ਕਨੈਕਸ਼ਨ ਆ ਗਿਆ ਪਹਿਲਾਂ ਪੰਜਾਬ 'ਚ, ਨਵਾਂ ਮੋਬਾਈਲ ਆ ਗਿਆ ਪਹਿਲਾਂ ਪੰਜਾਬ 'ਚ, ਪਤਾ ਵੀ ਪੰਜਾਬੀ ਖਰੀਦੂਗਾ, ਇਹਦੇ ਕੋਲ ਪੈਸਾ ਹੈ। ਗੁਜਰਾਤੀ ਤੇ ਪੰਜਾਬੀ ਅਮੀਰ ਨੇ, ਬੰਗਾਲੀ ਸਿਆਣਾ। ਇਸ ਕਰਕੇ ਜੇ ਹੁਣ ਆਪਾਂ ਇਹ ਚੀਜ਼ ਉਹਨਾਂ ਤੇ ਵੀ ਲਾਗੂ ਹੋ ਜਾਵੇ, ਆਫਟਰ ਆਲ ਹੈ ਤਾਂ ਕਿਸਾਨ ਨੇ, ਪਰ ਉਹਨਾਂ ਨੂੰ ਵੀ ਫਿਰ ਇਹੋ ਜਿਹੇ ਅੰਦੋਲਨਾਂ ਦਾ, ਇਹੋ ਜਿਹੇ ਰੈਵੋਲੂਸ਼ਨਸ ਦਾ, ਇਹੋ ਜਿਹੀਆਂ ਕ੍ਰਾਂਤੀਆਂ ਦਾ ਹਿੱਸਾ ਬਣਨਾ ਪੈਣਾ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਇਹਨਾਂ ਚੀਜ਼ਾਂ ਦੇ ਉੱਤੇ ਫਿਰ ਮੰਨ ਕਿਉਂ ਨਹੀਂ ਰਹੀ? ਤੁਸੀਂ ਤਾਂ ਬੜੀ ਆਸਾਨੀ ਨਾਲ ਕਹਿ ਦਿੱਤਾ ਵੀ ਇਹ ਚੀਜ਼ਾਂ ਇਦਾਂ ਇਦਾਂ ਹੋ ਜਾਵੇ ਤਾਂ ਉਹ ਹੋ ਜਾਵੇ, ਸਰਕਾਰ ਨੂੰ ਕਿਹੜਾ ਘਾਟਾ ਪੈਣ ਲੱਗਿਆ ਇਹਦੇ ਵਿੱਚੋਂ? ਸਰਕਾਰ ਨੂੰ ਕੋਈ ਘਾਟਾ ਪੈਂਦਾ ਹੈ ਜਿਹੜਾ ਉਹ ਮੰਨ ਨਹੀਂ ਰਹੇ?
ਨਹੀਂ, ਸਰਕਾਰ ਨੂੰ ਮੈਨੇਜਮੈਂਟ ਕਰਨੀ ਪੈਂਦੀ ਹੈ, ਉਹ ਸਰਕਾਰ ਵਾਸਤੇ ਔਖੀ ਸਮਝਦੀ ਹੈ ਪਰ ਔਖੀ ਹੁੰਦੀ ਨਹੀਂ। ਜੇ ਹੁਣ ਦਾਲਾਂ ਦੀ ਖਰੀਦ ਸ਼ੁਰੂ ਹੋ ਜਾਵੇ, ਮੰਡੀਆਂ ਦੇ ਵਿੱਚ ਦਾਲ ਆਉਣ ਲੱਗ ਜਾਵੇ, ਤਾਂ ਉੱਥੋਂ ਟਰੱਕ ਭਰ ਕੇ ਭੇਜਣੇ ਨੇ ਨਾ, ਉੱਥੋਂ ਖਰੀਦ ਤਾਂ ਸਰਕਾਰੀ ਹੋਣੀ ਹੈ ਨਾ। ਸਰਕਾਰ ਕੋਲ ਕਿਹੜੀ ਚੀਜ਼ ਦਾ, ਸਰਕਾਰ ਕਦੇ ਗੱਲ ਕਹਿ ਨਹੀਂ ਸਕਦੀ, ਜਿਵੇਂ ਆਪਣੇ ਆਮ ਘਰਾਂ 'ਚ ਲਾਣੇਦਾਰ ਕਹਿੰਦਾ ਮੇਰਾ ਬੋਝਾ ਖਾਲੀ ਹੈ, ਸਰਕਾਰ ਦਾ ਬਟੂਆ ਕਦੇ ਖਾਲੀ ਨਹੀਂ ਹੁੰਦਾ। ਸਰਕਾਰ ਹੈ ਜਿਹੜੀ ਉਹ ਇੱਥੇ ਇੱਕ ਪ੍ਰਬੰਧ ਕਰਕੇ ਫਸਲਾਂ ਚੱਕ ਕੇ ਐਮਐਸਪੀ ਵਾਲੀਆਂ ਜਿੱਥੇ ਪਹੁੰਚਾਉਣੀਆਂ ਨੇ ਟਿਕਾਣੇ ਤੇ ਪਹੁੰਚਾ ਕੇ ਵਧੀਆ ਇੱਕ ਸਿਸਟਮ ਸੈਟਅਪ ਕਰ ਸਕਦੀ ਹੈ, ਪਰ ਉਹ ਢਾਂਚਾ ਜਿਹੜਾ ਵੱਡਾ ਹੋ ਜਾਣਾ। ਹੁਣ ਜਿਵੇਂ ਕਿਸਾਨ ਕਹਿੰਦਾ ਮੇਰਾ ਕਰਜ਼ਾ ਮਾਫ ਕਰੋ, ਮੈਂ ਇੱਕ ਦਿਨ ਕਿਸੇ ਬੰਦੇ ਨਾਲ, ਬੜੇ ਸੁਲਝੇ ਹੋਏ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਹੋ ਕਿਉਂ ਨਹੀਂ ਰਿਹਾ? ਉਹ ਕਹਿੰਦਾ ਪੰਗਾ ਕੀ ਪੈਣਾ ਹੈ, ਜਦੋਂ ਪੰਜਾਬ ਦੇ ਵਿੱਚ ਕਰਜ਼ਾ ਮਾਫ ਕਰਨਾ ਜਾਂ ਹਰਿਆਣੇ 'ਚ, ਤਾਂ ਸਾਰੇ ਭਾਰਤ 'ਚ ਰੌਲਾ ਪੈ ਜਾਣਾ। ਜਿਹੜੀ ਡੈਥ ਰੇਟ ਹੈ ਕਿਸਾਨਾਂ ਦੀ ਆਤਮ ਹੱਤਿਆ ਦੀ, ਉਹ ਆਂਧਰਾ 'ਚ ਬਹੁਤ ਜ਼ਿਆਦਾ ਹੈ, ਮਹਾਰਾਸ਼ਟਰ 'ਚ ਬਹੁਤ ਜ਼ਿਆਦਾ ਹੈ, ਉੱਥੇ ਦੁਹਾਈਆਂ ਪੈ ਜਾਣੀਆਂ ਨੇ, ਸਰਕਾਰ ਨੂੰ ਪੈ ਜਾਣੀਆਂ ਭਾਜੜਾਂ। ਇਸ ਕਰਕੇ ਕੰਮ ਇੱਥੇ ਅੜਿਆ ਵਾ। ਇਹਨੂੰ ਆਪਾਂ ਇੰਨਾ ਸੌਖਾ ਨਾ ਸਮਝੀਏ ਵੀ ਆਪਾਂ ਹੁਣ ਧਰਨਾ ਲਾਤਾ ਅਤੇ ਆਪਾਂ ਦਿੱਲੀ ਨੂੰ ਜਾਣ ਦੀ ਤਿਆਰੀ 'ਚ ਹੈ ਵੀ ਆਪਾਂ ਐਮਐਸਪੀ ਲਿਆਵਾਂਗੇ। ਬਹੁਤ ਵੱਡਾ ਅਤੇ ਬਹੁਤ ਇੱਕ ਟੇਢਾ ਕੰਮ ਹੈ ਜਿਹਨੂੰ ਕਰਨ ਲੱਗੇ ਸਰਕਾਰ ਬਹੁਤ ਵਾਰ ਸੋਚੂਗੀ। ਪਰ ਸ਼ਾਬਾਸ਼ ਇਹਨਾਂ ਸਰਕਾਰਾਂ ਦੀ, ਕੇਂਦਰ ਦੀਆਂ ਦੀ, ਜਿਹੜੀਆਂ ਉੱਨੀ ਸੌ ਅਠਾਨਵੇਂ ਚ ਦੀਆਂ। ਦੇਖੋ, ਮੈਂ ਕਿਸੇ ਦੇ ਪੱਖ 'ਚ ਨਹੀਂ ਬੋਲ ਰਿਹਾ, ਜਿਹੜੀ ਗੱਲ ਸਹੀ ਉਹਨੂੰ ਸਹੀ ਕਹੋ।
ਉੱਨੀ ਸੌ ਅਠਾਨਵੇਂ ਚ ਬੀਜੇਪੀ ਦੀ ਸਰਕਾਰ ਸੀ, ਇਹਨਾਂ ਨੇ ਸਾਨੂੰ ਕੇਸੀਸੀ ਦਿੱਤੀ, ਕਿਸਾਨ ਕ੍ਰੈਡਿਟ ਕਾਰਡ, ਜਿਹਨੂੰ ਅੱਜ ਅਸੀਂ ਲਿਮਟ ਕਹਿ ਦਿੰਦੇ ਆ। ਅੱਜ ਆਪਾਂ ਲਿਮਟਾਂ ਦੇ ਉੱਤੇ ਕਿਸਾਨਾਂ ਨੇ ਦੇਖੋ ਕਿੰਨਾ ਕੁਝ ਬਣਾਇਆ, ਬਹੁਤ ਕੁਝ ਬਣਾਇਆ, ਚੀਜ਼ਾਂ ਬਣਾ ਲਈਆਂ, ਘਰ ਬਣਾ ਲਏ, ਕੁੜੀਆਂ ਵਿਆਹਤੀਆਂ। ਇਹ ਉਹਨਾਂ ਦੀ ਦੇਣ ਹੈ। ਜਸ਼ਵੰਤ ਸਿਨਹਾ, ਸਾਬਕਾ ਆਈਏਐਸ ਅਧਿਕਾਰੀ, ਜਿਹੜਾ ਬੜਾ ਜਨੂਨੀ ਅਤੇ ਬੜਾ ਸੁਲਝਿਆ ਹੋਇਆ ਇਨਸਾਨ, ਉਸ ਬੰਦੇ ਨੇ ਪਾਲਿਸੀ ਸਟਾਰਟ ਕਰੀ ਸੀ।
ਲੋਕ ਕਹਿੰਦੇ ਵੀ ਲਿਮਟਾਂ ਨਹੀਂ ਤਾਂ ਫਿਰ ਕਿਸਾਨ ਮਰਾਏ ਆ, ਖੁਦਕੁਸ਼ੀਆਂ ਵੀ ਲਿਮਟਾਂ ਨੇ ਕਰਾਈਆਂ ਕਿਸਾਨਾਂ ਨੇ। ਲਿਮਟਾਂ ਜਾ ਕੇ ਅੰਨੇਵਾਹ ਲੋਕ ਕਹਿੰਦੇ ਖਰਚੇ ਦੇਖੋ ਇਹਨਾਂ ਦੇ ਵਿਆਹਾਂ ਦੇ, ਦੇਖੋ ਅੰਨੇਵਾਹ ਖਰਚੇ ਹੁੰਦੇ, ਇਹਨਾਂ ਕੋਲ ਮਹਿੰਗੀਆਂ ਗੱਡੀਆਂ, ਇਹਨਾਂ ਕੋਲ ਵੱਡੇ ਟਰੈਕਟਰ, ਫਿਰ ਇਹ ਕਹਿੰਦੇ ਵੀ ਕਿਸਾਨ ਗਰੀਬ ਆ। ਇਹ ਕਿੱਦੋਂ ਗਰੀਬ ਹੋ ਸਕਦੇ? ਸੋਸ਼ਲ ਮੀਡੀਆ ਤੇ ਬਹੁਤ ਸਾਰੀ ਤਸਵੀਰਾਂ ਇਦਾਂ ਦੀ ਚੱਲ ਰਹੀਆਂ।
ਨਹੀਂ, ਐਂ ਨਹੀਂ ਹੁੰਦਾ, ਪੈਸੇ ਨੂੰ ਮਿਸਯੂਜ਼ ਨਾ ਨਾ ਕਰੋ, ਉਹ ਤਾਂ ਮਿਸਯੂਜ਼ ਆ ਗਿਆ। ਹੁਣ ਇੱਕ ਬੰਦੇ ਨੇ ਦਸ ਲੱਖ ਦੀ ਲਿਮਟ ਕਰਾ ਕੇ ਉਹਨੇ ਇੱਕ ਟਰੈਕਟਰ ਲੈ ਲਿਆ, ਚੱਲਦਾ ਟਰਾਲੀ ਲੈ ਲਈ ਅਤੇ ਕੁਝ ਚੀਜ਼ਾਂ ਇੰਪਲੀਮੈਂਟਸ ਲੈ ਕੇ ਖੇਤੀ ਦਾ ਕੰਮ ਸਟਾਰਟ ਕਰ ਲਿਆ। ਉਹਨੇ ਦਸ ਏਕੜ ਤੋਂ ਕੰਮ ਸਟਾਰਟ ਕੀਤਾ, ਉਹਨੇ ਵੀਹ ਠੇਕੇ ਤੇ ਲੈ ਲਏ। ਉਹ ਤੀਹ ਕਿੱਲਿਆਂ ਦੀ ਖੇਤੀ ਕਰਦਾ, ਆਮਦਨ ਕਮਾਉਂਦਾ ਅਤੇ ਸੱਤ ਲੱਖ ਰੁਪਈਆ ਜਿਹੜਾ ਉਹਨੇ ਦਸ ਲੱਖ ਦੀ ਲਿਮਟ 'ਚੋਂ ਯੂਜ਼ ਕੀਤਾ ਸੀ, he has return that seven lakh ਨਾ। ਉਹ ਤਾਂ ਬੰਦਾ ਬਹੁਤ ਫਾਇਦੇ 'ਚ ਰਿਹਾ ਨਾ, ਉਹ ਤਾਂ ਗੇਨ ਕਰ ਗਿਆ। ਹੁਣ ਇੱਕ ਬੰਦੇ ਦੀ ਲਿਮਟ ਦਸ ਲੱਖ ਦੀ ਹੈ, ਉਹਨੇ ਦਸ ਲੱਖ ਚੋਂ ਸਾਢੇ ਨੌ ਲੱਖ ਚੱਕਿਆ, ਫਜ਼ੂਲ ਖਰਚਾ ਕੀਤਾ। ਉਸ ਤੋਂ ਬਾਅਦ ਫਿਰ ਜਦੋਂ ਫਸਲ ਆਈ, ਫਸਲ ਉਹਨੇ ਪੈਸੇ ਮੋੜ ਨਹੀਂ ਸਕੀ। ਫਿਰ ਉਹਨੇ ਲਿਮਟ ਪੂਰਨ ਵਾਸਤੇ ਪੈਸੇ ਨੇ ਜਿਹੜੇ ਰਿਸ਼ਤੇਦਾਰਾਂ ਤੋਂ ਫੜੇ, ਫਿਰ ਰਿਸ਼ਤੇਦਾਰਾਂ ਵਾਲੇ ਵੀ ਨਹੀਂ ਮੁੜੇ। ਉਹ ਬੰਦਾ ਦੋਨਾਂ ਪਾਸਿਆਂ ਤੋਂ ਕੀ ਹੋ ਗਿਆ? ਡਿਫਾਲਟ ਹੋ ਗਿਆ। ਅਜਿਹੀ ਸਿਚੁਏਸ਼ਨ 'ਚ ਕਿਸਾਨ ਖਤਮ ਹੁੰਦਾ। ਉਹਨੂੰ ਸੋਚ ਕੇ ਪੈਸਾ ਖਰਚ ਕਰਨਾ ਚਾਹੀਦਾ। ਲਿਮਟ ਹੈ ਜਿਹੜੀ, ਉਹਨੂੰ ਸ਼ਾਹੂਕਾਰਾਂ ਦੇ ਸਕੰਜੇ 'ਚੋਂ ਬਚਾਉਂਦੀ ਹੈ। ਪਹਿਲੇ ਸਮਿਆਂ ਦੇ ਵਿੱਚ ਬਜ਼ੁਰਗ ਦੱਸਦੇ ਨੇ, ਕਹਿੰਦੇ ਜੇਕਰ ਕੋਈ ਕਿਸਾਨ ਕਿਸੇ ਆੜ੍ਹਤੀਏ ਕੋਲ, ਸ਼ਾਹੂਕਾਰ ਕੋਲ ਪੈਸੇ ਲੈਣ ਚਲੇ ਜਾਂਦਾ ਸੀ ਨਾ, ਜੇ ਉਹਨੂੰ ਕਹਿੰਦਾ ਸੀ ਮੈਨੂੰ ਵੀਹ ਹਜ਼ਾਰ ਚਾਹੀਦਾ, ਤਾਂ ਉਹਨੂੰ ਦੋ ਹਜ਼ਾਰ ਦਿੰਦਾ ਸੀ। ਉਹਨੂੰ ਪਤਾ ਹੁੰਦਾ ਸੀ ਵੀ ਇਹ ਤਾਂ ਮੁੜਨੇ ਨਹੀਂ। ਪੈਸਾ ਖਰਚਣਾ ਬਹੁਤ ਔਖਾ ਹੈ ਸਤਨਾਮ। ਪੈਸਾ ਤੁਹਾਡੇ ਬੋਝੇ 'ਚ ਹੋਵੇ, ਮਿੰਟ ਪੰਜ ਨਹੀਂ ਲੱਗਦੇ, ਉਡਾ ਦੋ ਸਾਰੇ, ਪਰ ਕਮਾਉਣਾ ਬਹੁਤ ਔਖਾ ਤੇ ਫੜ ਕੇ ਰੱਖਣਾ ਬਹੁਤ ਔਖਾ ਹੈ।
ਹੁਣ ਤੁਹਾਨੂੰ ਕੀ ਲੱਗਦਾ ਵੀ ਇਹ ਅੰਦੋਲਨ ਜਿਹੜਾ ਇੱਕ ਵਾਰੀ ਦੂਜੀ ਵਾਰੀ ਫੇਰ ਸੜਕਾਂ ਤੇ ਕਿਸਾਨ ਆਏ ਆ, ਪਹਿਲਾਂ ਕਹਿੰਦੇ ਆ ਕਿ ਵਾਅਦੇ ਕੀਤੇ ਸਰਕਾਰ ਨੇ ਪਰ ਵਾਅਦੇ ਮੁੱਕਰ ਗਈ ਕਰਕੇ ਉਹ ਇੰਪਲੀਮੈਂਟ ਨਹੀਂ ਹੋਏ, ਹੁਣ ਤੁਹਾਨੂੰ ਲੱਗਦਾ ਵੀ ਆਹ ਕਦਮ ਜਿਹੜਾ ਹੈਗਾ ਇਹ ਸਹੀ ਕਦਮ ਹੈ ਤੇ ਸਫਲ ਰਹੂਗਾ?
ਦੇਖੋ, ਕੋਸ਼ਿਸ਼ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਕੋਸ਼ਿਸ਼ ਕਰਨ ਵਾਲਾ ਹੀ ਇਨਸਾਨ ਹੁੰਦਾ, ਜਿਹੜਾ ਚੁੱਪ ਕਰਕੇ ਬੈਠ ਗਿਆ ਉਹ ਇਨਸਾਨ ਨਹੀਂ, ਉਹ ਤਾਂ ਇੱਕ ਫਿਰ ਲਾਸ਼ ਹੈ। ਕੋਸ਼ਿਸ਼ ਕਰਨੀ ਚਾਹੀਦੀ ਹੈ। ਕੇਂਦਰ ਦੀਆਂ ਸਰਕਾਰਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜਿਹੜਾ ਕਿਸਾਨ, ਜਿਹੜਾ ਕਹਿੰਦੇ ਸੀ ਜੇ ਤੋਂ ਹਿੰਦੁਸਤਾਨ ਕਾ ਪੇਟ ਭਰਤਾ ਹੈ, आज अगर वो सड़कों पे आ गया है तो the government should listen to the grievances of the farmers। ਉਹਨਾਂ ਨੂੰ ਕਿਸਾਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ, ਬੈਠ ਕੇ ਕੋਈ ਗੱਲਬਾਤ ਨਾਲ ਹਿੱਲਾ ਕੱਢਣ ਰਸਤਾ। ਹਾਂ, ਜੇ ਉਸ ਟਾਈਮ ਹੁਣ ਦੋ ਹਜ਼ਾਰ ਵੀਹ ਦਾ ਦੇਖੋ ਅੰਦਰ ਕੀ ਹੋਇਆ ਇਹ ਨਹੀਂ ਪਤਾ, ਇਹ ਆਪਾਂ ਹੀ ਆਪਾਂ ਇੱਥੇ ਦਾਅਵਾ ਕਰਦੇ ਵੀ ਹੋਏ ਨੇ ਜੀ ਕਾਨੂੰਨ ਪਾਸ, ਉਦੋਂ ਉੱਥੇ ਕੀ ਹੋਇਆ, ਕੁਝ ਬੰਦੇ ਜਾਂਦੇ ਸੀ, ਮੀਟਿੰਗ ਕਰੇ ਆਉਂਦੇ ਸੀ। ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਹਾਂ, ਜੇਕਰ ਕੇਂਦਰ ਦੀ ਸਰਕਾਰ ਨੂੰ ਪਤਾ ਹੈ ਵੀ ਜੇ ਕੁਝ ਅਸੀਂ ਕੀਤਾ ਸੀ ਤਾਂ ਉਹਨੂੰ ਲਾਗੂ ਕਰਨ। ਕਿਸਾਨ ਦਾ ਹਿੱਤ ਬਚਾਉਂਗੇ ਤਾਂ ਦੇਸ਼ ਦਾ ਹਿੱਤ ਬਚੂਗਾ। ਲਾਲ ਬਹਾਦਰ ਸ਼ਾਸਤਰੀ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ।
ਹੁਣ ਇੱਕ ਪਾਸੇ ਜਵਾਨ ਖੜੇ ਆ, ਇੱਕ ਪਾਸੇ ਕਿਸਾਨ ਖੜੇ ਆ। ਜੈ ਜਵਾਨ ਜੈ ਕਿਸਾਨ ਦਾ ਹੁਣ ਹੁਣ ਕੀ ਹਾਲਾਤ ਆ?
ਨਹੀਂ, ਇਹ ਤਾਂ ਆਪਣੀ ਡਿਊਟੀ ਕਰ ਕਰ ਰਹੇ ਨੇ, ਉਹ ਆਪਣੀ ਡਿਊਟੀ ਕਰ ਰਹੇ ਨੇ ਜੋ ਸਰਕਾਰ ਨੇ ਲਾਈ ਹੈ ਵੀ ਬੰਦੇ ਰੋਕਣੇ ਨੇ, ਅੱਗੇ ਨਹੀਂ ਆਉਣ ਦੇਣੇ। ਕਿਸਾਨ ਆਪਣੀ ਡਿਊਟੀ ਨਿਭਾਉਂਦੇ, ਮੈਂ ਦਿੱਲੀ ਪਹੁੰਚਣਾ, ਕਿਉਂਕਿ ਦਿੱਲੀ ਹਿੰਦੁਸਤਾਨ ਦੀ ਰਾਜਧਾਨੀ ਹੈ। ਦਿੱਲੀ ਦੇ ਵਿੱਚ ਜਾ ਕੇ ਜਿਹੜਾ ਬੰਦਾ ਆਵਾਜ਼ ਮਾਰਦਾ, ਉਹ ਫਿਰ ਸਰਕਾਰਾਂ ਦੇ ਕੰਨ ਖੋਲ੍ਹਦੀ ਹੈ। ਇਸ ਕਰਕੇ ਉਹਨਾਂ ਨੂੰ ਮੈਨੂੰ ਲੱਗਦਾ ਸਰਕਾਰਾਂ ਨੂੰ ਵੀ ਯਾਰ ਅੱਗੇ ਨਾ ਆਉਣ ਇਹ, ਵੀ ਇੱਥੇ ਹੀ ਬੈਠੇ ਰਹਿਣ, ਕਿਉਂਕਿ ਪਿਛਲੀ ਵਾਰ ਅੱਗੇ ਚਲੇ ਗਏ ਸੀ ਤਾਂ ਉੱਥੇ ਵੀ ਤੁਸੀਂ ਦੇਖਿਆ ਵੀ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹੋ ਜਿਹੀ ਕਿਰਪਾ ਕੀਤੀ ਵੀ ਲੋਕਾਂ ਨੇ ਮਤਲਬ ਇਹੋ ਜਿਹਾ ਜੁੜ ਕੇ ਸੰਗਤ ਨੇ ਉੱਥੇ ਨਿਭਾਇਆ, ਇਹੋ ਜਿਹਾ ਸੰਘਰਸ਼ ਕੀਤਾ ਜਿਹੜਾ ਮਿਸਾਲੀ ਹੋ ਨਿਬੜਿਆ। ਮੈਨੂੰ ਲੱਗਦਾ ਮੁੜ ਕੇ ਸ਼ਾਇਦ ਕਿਤੇ ਹੋਵੇ ਹੀ ਨਾ ਜ਼ਿੰਦਗੀ 'ਚ। ਤਾਂ ਉਹਨੂੰ ਸਮਝਣੀ ਚਾਹੀਦੀ, ਰੋਕਣ ਵਾਸਤੇ ਸਾਨੂੰ ਜਵਾਨ ਲਾਏ ਨੇ। ਹਾਲਾਂਕਿ ਮੈਨੂੰ ਲੱਗਦਾ ਉਹਦੇ ਵਿੱਚੋਂ ਵੀ ਜ਼ਿਆਦਾ ਕਿਸਾਨ ਨੇ।
ਸੋ ਬਿਲਕੁਲ ਸੰਘਰਸ਼ ਫੇਰ ਇੱਕ ਵਾਰੀ ਉਹਨਾਂ ਰਾਹਾਂ ਤੇ ਤੁਰਿਆ ਜਿੱਥੇ ਕੁਝ ਸਾਲ ਪਹਿਲਾਂ ਗਏ ਸੀ, ਪਰ ਹੁਣ ਇਹ ਸੰਘਰਸ਼ ਕੀ ਲੈ ਕੇ ਆਵੇਗਾ? ਇਹਦੇ ਵਿੱਚ ਬਹੁਤ ਸਾਰੇ ਲੋਕ ਆ ਰਹੇ, ਆਪਣੇ ਵਿਚਾਰ ਦੇ ਰਹੇ ਆ। ਸੋ ਉਹਨਾਂ ਵਿਚਾਰਾਂ ਦੇ ਵਿੱਚੋਂ ਸਰਦਾਰ ਸਾਹਿਬ ਦੇ, ਪ੍ਰੋਫੈਸਰ ਸਾਹਿਬ ਦੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ? ਆਪਣੀਆਂ ਟਿੱਪਣੀਆਂ ਤੇ ਆਪਣੇ ਸ਼ੰਕੇ ਵੀ ਜੋ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।